ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਬਾਈ, ਇੱਥੇ ਖੂਹ ਵੱਲ ਗੇੜਾ ਮਾਰਨਾ ਹੋਇਆ ਤਾਂ ਪਾਣੀ ਛੱਡੇ, ਮੋਟਰ ਚੱਲਦੀ ਤੀ ਇੱਧਰ ਤੇ ਸਪਰੇਅ ਵੀ ਕਰਾਉਣੀ ਹੈ। ਬਾਕੀ ਸਪਰੇਅ ਲਿਆ ਕੇ ਰੱਖ ਲਈ, ਕੱਲ੍ਹ ਦਾ ਟਾਈਮ ਦਿੱਤਾ ਹੋਇਆ ਬੰਦੇ ਨੂੰ, ਕਰਦਾ ਫੋਨ, ਉਹਨੂੰ ਵੀ ਯਾਦ ਕਰਾ ਦਿੰਦਾ ਵੀ ਭਾਈ ਕੱਲ੍ਹ ਪੁੱਛਿਆ ਤਾਂ ਉਹ ਕਹਿੰਦਾ ਪਰਸੋਂ ਨੂੰ ਕਰੂੰਗਾ। ਮਿੱਠੂ ਇਹ ਕਰਦਾ ਆਪਣੇ, ਤੇ ਉਹਨੇ ਕੱਲ੍ਹ ਦਾ ਟਾਈਮ ਦਿੱਤਾ ਹੋਇਆ ਤੇ ਹੁਣ ਦੇਖਦੇ ਹਾਂ। ਉਹ ਦਵਾਈ ਲਿਆ ਕੇ ਘਰੇ ਰੱਖ ਲਈ, ਦਸ ਕਿੱਲਿਆਂ ਦੀ ਲਿਆਂਦੀ ਆ, ਸਾਢੇ ਚੌਦਾਂ ਹਜ਼ਾਰ ਦੀ ਪੈ ਗਈ ਸੀ, ਚੌਦਾਂ ਹਜ਼ਾਰ ਦੋ ਸੌ ਮੰਨ ਲਓ ਵੀ ਉਹੀ ਚੌਦਾਂ ਸੌ ਕੁਛ ਰੁਪਏ ਦੀ, ਸਾਢੇ ਚੌਦਾਂ ਸੌ ਦੀ ਕਿੱਲੇ ਦੀ ਦਵਾਈ। ਦਵਾਈ ਕਰਨੀ ਇੱਕ ਕਰਨੀ ਵਧੀਆ ਬਾਈ, ਵੈਸੇ ਤਾਂ ਕੁਛ ਨਹੀਂ ਹੈਗਾ, ਤੁਹਾਡੇ ਸਾਹਮਣੇ ਜੀਰੀ ਖੜੀ ਐਨ, ਕੋਈ ਉਹ ਨਹੀਂ ਹੈਗੀ। ਤੇ ਇਸ ਟਾਈਮ ਬਾਈ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵਜੇ ਦਾ ਟਾਈਮ ਹੋ ਗਿਆ। ਤੇ ਸਵੇਰੇ ਤਾਂ ਸਾਡੇ ਇੱਥੇ ਬਾਈ ਵੱਟਾਂ ਬੁੱਟਾਂ ਪਰ ਲੰਘ ਨਹੀਂ ਹੁੰਦਾ, ਉਸ ਇੰਨੀ ਪੈਂਦੀ ਹੈ, ਸਾਰੇ ਕੱਪੜੇ ਕੁੱਪੜੇ ਖਰਾਬ ਹੋ ਜਾਂਦੇ ਆ। ਤੇ ਜਾਲੇ ਤੁਹਾਨੂੰ ਪਤਾ ਇਹਨੇ ਆਪਣਾ ਮੱਕੜੀ ਨੇ ਜਾਲਾ ਬਹੁਤ ਪਾਇਆ ਹੋਇਆ, ਬੂਟੇ ਬਾਟੇ ਇੱਧਰ ਹੋਰ ਜਾਲੇ, ਸਾਰੇ ਕੱਪੜੇ ਮਤਲਬ ਕਿ ਗਿੱਲੇ ਵੀ ਹੋ ਜਾਣੇ, ਨਾਲੇ ਜਾਲੇ ਜਾਲੇ ਲੱਗ ਜਾਣੇ। ਤੇ ਇਸ ਟਾਈਮ ਸਾਰੀ ਓਸ ਓਸ ਉਤਰ ਗਈ, ਸਾਢੇ ਦਸ ਗਿਆਰਾਂ ਵਜੇ ਤੱਕ ਵੀ ਓਸ ਰਹਿੰਦੀ ਹੈ, ਸਾਢੇ ਦਸ ਵਜੇ ਤੱਕ, ਕਿਉਂ ਬੱਦਲਬਾਜੀ ਹੁੰਦੀ ਹੈ, ਉਸ ਟਾਈਮ ਤੱਕ ਵੀ ਗਿੱਲਾ ਰਹਿੰਦਾ ਹੈ। ਬਾਕੀ ਰਾਜੇ ਬਾਈ ਨੇ ਵੀ ਆਏ ਹੋਏ ਆ ਉਰੇ, ਉਹ ਖੜੇ ਆਵਾਜ਼ ਮਾਰ ਰਹੇ ਤੇ ਮੈਨੂੰ, ਉਹਨਾਂ ਨੂੰ ਵੀ ਮਿਲਾਉਂਦੇ ਆ। ਜੀਰੀ ਦੇਖਣ ਆਏ ਉਹਨੇ, ਲਈਏ ਸਲਾਹ ਉਹਨਾਂ ਦੀ ਵੀ। ਵੈਸੇ ਹੁਣ ਭਗੋਲੇ ਜੇ ਪਰ ਆ ਚੱਲੀ, ਪਾਣੀ ਤਾਂ ਹੀ ਇਹਨੂੰ ਭਰਿਆ ਇੱਕ ਵਾਰ, ਤੇ ਉਹਦੇ ਬਾਅਦ ਫਿਰ ਹੁਣ ਇਹ ਸਪਰੇਅ ਕਰ ਦੂੰਗੇ ਇੱਕ। ਬਸ ਹੁਣ ਪਾ ਤਾ ਕਿਤੇ ਕਿਤੇ ਛਾਵਾਂ 'ਚ ਤਾਂ ਨਿਸਰਿਆ ਹੀ ਆ ਦੇਖੋ। ਤੇ ਇੱਧਰ ਇਹ ਬਾਸਮਤੀ, ਇਹ ਵੀ ਵਧੀਆ ਹੋ ਗਈ ਬਾਈ। ਦੇਖੋ ਕੁਛ ਨਹੀਂ ਪਾਇਆ ਇਹ 'ਚ, ਕੋਈ ਐ ਨਹੀਂ ਹੈਗਾ ਜਿਹੜਾ ਝੰਡਾ ਰੁਕ ਜਾ ਹੋ ਜਾਂਦਾ ਇਹ 'ਚ, ਐਨ ਪੱਧਰੀ ਖੜੀ ਆ। ਹਾਂ, ਮੈਂ ਨਾ ਕਰਦੇ ਦਲਵੀਰ ਤੇ ਰਾਜਾ ਬਾਈ। ਲੋ ਬਾਈ, ਮਿਲੋ ਦਲਵੀਰ ਨੂੰ
ਬਾਹਰੋਂ ਪਾਇਆ ਮੈਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਰਾਜਾ ਬਾਈ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਲੋ ਬਾਈ, ਚੜ ਗਿਆ ਭਾਗਾਂ ਵਾਲਾ ਦਿਨ।
ਭਾਗਾਂ ਵਾਲਾ ਦਿਨ ਤਾਂ ਇਹ ਆ ਬਾਈ, ਦਲਵੀਰ ਨੂੰ ਕਹੀ ਜਾਂਦੇ ਬਾਈ ਆ ਮਿਲੋ ਦਲਵੀਰ ਨੂੰ, ਕਈ ਬੰਦੇ ਉਹ ਕਹੀ ਜਾਂਦੇ ਤੇ ਬਾਈ ਕਦੇ ਇਹਦਾ ਟਾਈਮ ਨਹੀਂ, ਕਦੇ ਮੇਰਾ ਟਾਈਮ ਨਹੀਂ ਹੈ।
ਹੂੰ ਹਾਂਜੀ, ਇਹ ਤਾਂ ਹੈ।
ਅੱਜ ਇਹ ਇਕੱਠੇ।
ਟਾਈਮ ਤਾਂ ਹੁਣ ਸਾਰੇ ਬੀਜੀ ਹੋਏ ਵੇ ਆ। ਆਹ ਤਾਂ ਅੱਜ ਵੀ ਪਤਾ ਨਹੀਂ ਕਿੱਕਣਾ ਮਿਲ ਗਿਆ, ਹੁਣ ਬੀਜੀ ਸਪਰੇਹਾਂ ਵਿੱਚ ਉਲਝੇ ਵੇ ਜ਼ਿਆਦਾ ਕੰਮ ਸਮਝਿਆ ਇਹਦਾ।
ਹਾਂ, ਸਹੀ ਗੱਲ ਆ, ਸਹੀ ਗੱਲ।
ਠੀਕ ਫਲੈਟ ਨੇ ਲਜਾ ਲਏ।
ਸੀ ਫਲੈਟ ਮੈਂ ਦਵਾਈ ਲੈ ਕੇ ਰੱਖ ਲਈ, ਮੈਨੂੰ ਕੱਲ ਦਾ ਟਾਈਮ ਦਿਆ ਵਾ ਮਿੱਠੂ ਨੇ।
ਟਾਈਮ ਆਹ ਭਈਆਂ ਕਰਕੇ ਟਾਈਮ ਲੱਗਿਆ ਵਾ, ਜਿਹੜੇ ਭਈਆਂ ਨੇ ਅੱਜ ਮਿਲਦਾ ਹੈਗਾ ਤਾਂ ਕਰਕੇ ਵਿਹਲਾ ਨਹੀਂ, ਕਿੱਥੇ ਵਿਹਲਾ।
ਹਾਂ ਹਾਂ, ਕੱਲ ਦਾ ਟਾਈਮ ਦਿੱਤਾ ਵਾ ਉਹਨੇ।
ਕੱਲ ਸਾਨੂੰ ਹਜ਼ਾਰ ਟੱਕਰੇ ਪੈ ਗਏ, ਆਪੇ ਮੈਂ ਕਰੀ ਚਰੀ ਵੀ ਜੇ ਭਈਆ ਨਾ ਮਿਲਿਆ।
ਹਾਂ ਹਾਂ,
ਕੱਲ ਮੈਨੂੰ ਵੀ ਮਿੱਠੂ, ਅੱਜ ਕੱਲ ਮੈਨੂੰ ਦੋ ਹੋਰ ਟੱਕਰ ਗਏ।
ਨਹੀਂ ਐ ਤਾਂ ਹੋਰ ਆਹੀ ਜਿਹੜੇ ਉੱਥੇ ਬੈ- ਸਰਜੀਤ ਸਰਜੀਤ ਆ ਗਿਆ, ਇੱਕ ਹੋਰ ਆ
ਹਾਂ,
ਯਾ ਨਾਲੇ ਸਪਰੇਅ ਆਪ ਕਰਨੀ ਵੀ ਔਖੀ ਹੈ।
ਉਹਦੇ ਨਾਲ।
ਔਖੀ ਹੈ। ਕੱਲ ਮਾਸੜ ਲੱਗਿਆ ਉਹ ਚਰੀ ਜੀ ਕਰਨ।
ਔਖੀ ਆ ਬਾਈ। ਨਹੀਂ ਚਰੀ ਤਾਂ ਫੇਰ ਮੰਨ ਲਿਆ ਵੀ ਹੋ ਜਾਂਦੀ ਆ,
ਚਰੀ ਜੇ ਮੈਂ ਇੱਥੇ ਕਿੱਕਣਾ ਆਏ ਤੇ ਨਿਊਜ਼ ਲਾਏ ਉਹਦੇ
ਚਰੀ ਆਏ ਬੜੀ ਹੋਈ ਨਾ ਜੇ।
ਕਾਹਤੇ ਇੰਨੀ ਬੜੀ ਬੜੀ ਹੋ ਗਈ?
ਆਏ ਜਿਹੜੀ ਚਰੀ ਸਿਰ ਤੇ ਉੱਪਰ ਉੱਪਰ ਕਰੀ ਆਏ, ਉੱਪਰ ਚੱਲਦੀ ਨਿਊਜ਼ ਲਾਏ।
ਹਾਂ ਲੈ
ਹਾਂ, ਫਾਇਰ ਬ੍ਰਿਗੇਡ ਜਿਹੜੀ ਉਹਦੇ ਮਗਰ ਚੱਲਦਾ ਤਾ ਉੱਪਰ ਦੇ।
ਹਾਂ, ਧਾਨਾਂ ਸੌਖੀ ਹੈ ਜੀ।
ਅੱਛਾ, ਕਿਆ ਦੇਖਦਾ ਦਲਵੀਰ ਇੱਥੇ, ਕਿਆ ਦੇਖਦਾ ਤਾ?
ਉਹ ਅਸੀਂ ਪਾਈਪ ਲਾਈਨ ਦੇਖਦੇ ਵੀ ਕਿੱਧਰ ਦੇ ਨੱਕਾ ਕਦ ਬੰਦ ਕਰਦਾ ਹੋਊਗਾ, ਵਿੱਚ ਵੜਦਾ ਹੋਊਗਾ, ਕਿੱਥੇ ਕਰਦਾ।
ਵਿੱਚ ਵੜ ਕੇ ਹੀ ਹੁੰਦਾ ਬਾਈ ਇਹਦਾ ਨੱਕਾ ਬੰਦ।
ਫਿਰ ਇੱਧਰ ਸਿਸਟਮ ਗਲਤ ਨਹੀਂ ਕਰਿਆ ਪਤਾ।
ਸਿਸਟਮ ਵੀਰੇ ਪੈਰਾਂ ਤੋਂ ਹੀ ਆ ਇਹ, ਅੱਜ ਦਾ ਨਹੀਂ ਹੈਗਾ ਇਹ।
ਨਾ ਕਿੱਕਣਾ ਕਿੱਥੇ ਵੜ ਕੇ
ਕਿਆ ਆ ਚੜ ਹੁੰਦਾ ਉਰੇ, ਉਰੇ ਪੌੜੀ ਲਾਈ ਦੀ ਇੱਥੇ।
ਤੇ ਬੱਚੇ
ਆਹ ਦੇਖਾ ਲੋਹੇ ਦੇ ਆ ਲਾਏ ਹੋਏ ਆ, ਉਹਦੇ ਉੱਪਰ ਚੜ ਕੇ ਇਹਦੇ
ਆ ਦੇਖ ਲੈ ਪੌੜੀ ਦੇ ਕੰਮ ਜਾਈ ਨਾ, ਆ ਦਿਖਾ ਦੇ।
ਉਹ ਆਦਾ ਇੱਥੇ ਪੌੜੀ ਖੜੀ ਕਰੀ ਵੀ ਤੀ, ਉਹ ਉਰੇ ਪੌੜੀ ਖੜਾ ਦਿੰਦੇ ਆ ਦੂਈ, ਸਮਝ ਗਿਆ?
ਹਾਂ ਹਾਂ ਪੌੜੀ ਲੱਗੀ ਵੀ ਆ। ਉਹ ਕਾਲੇ ਇਹਨੂੰ ਢਾਹ ਕੇ ਸਿੱਧਾ ਜਿਹਾ ਕੰਮ ਸਿੱਧਾ ਬਣਾ ਜਾ, ਐਡਾ ਥਰਮਲ ਪਲਾਂਟ ਬਣਾਤਾ ਮੈਥੇ ਵਾਲਾ ਤੁਸੀਂ।
ਇਹ ਪੁਰਾਣਾ ਮਾਡਲ ਆ ਭਾਈ ਆ।
ਨਹੀਂ ਨਹੀਂ ਬਾਈ, ਇੱਥੇ ਮੈਂ ਤੈਨੂੰ ਦੱਸਦਾ, ਇੱਥੇ ਮੈਂਥਾ ਪਲਾਂਟ ਦਾ ਘਲਾੜੀ ਦੀ ਬਈ, ਇੱਥੇ ਘਲਾੜ ਦਾ ਆਹ ਘਲਾੜ ਦਾ ਜਿੰਨੇ ਵਿੱਚ ਮੈਂ ਆਹ ਲਾਈ ਆ ਨਾ ਬਾਸਮਤੀ, ਇਹ ਸਾਰੀ ਘਲਾੜ ਵਾਲੀ ਜਗ੍ਹਾ ਤੀ।
ਹੂੰ ਉਹ ਇੱਥੇ ਆ ਸਾਰੀ ਘਲਾੜੀ ਦੀ ਘਲਾੜ ਦਾ ਘਲਾੜੀ
ਇਹ ਖੂਹ ਹੈ, ਸਭ ਤੋਂ ਪੁਰਾਣਾ ਖੂਹ ਆ ਇਹ।
ਆ ਗਿਆ ਇਹ।
ਇਹ ਬਾਈ ਉਰੇ ਇਹ ਬਣਾਏ ਵੀ ਤਾਂ ਛੰਨਾ ਤੇ ਜਿਵੇਂ ਬੰਦੇ ਰਹਿੰਦੇ ਤੇ ਉਰੇ
ਇੱਥੇ ਖੂਹ ਦਾ ਇਹ ਛੰਨ ਦੀ ਉਰੇ ਛੰਨਾ ਭਈ
ਅੱਛਾ,
ਚੌਵੀ ਘੰਟੇ ਕੰਮ ਚੱਲਦਾ ਤਾ ਇੱਥੇ,
ਉਰੇ ਭਈਆਂ ਦਾ ਅੰਤ ਹੀ ਤੈਨੇ ਤੇ
ਸਮਝ ਗਿਆ?
ਟਾਈਮ ਟਾਈਮ
ਉਰੇ ਛੰਨਾ ਬਣਾਈਆਂ ਤੇ ਭਈਆਂ ਵਾਸਤੇ
ਵੀਹ ਵੀਹ ਬੰਦੇ ਲੱਗੇ ਰਹਿੰਦੇ ਤੇ ਮਤਲਬ ਕਿ ਦਸ ਬੰਦਿਆਂ ਦੀ ਸ਼ਿਫਟ ਅਲੱਗ, ਦਸ ਦੀ ਅਲੱਗ, ਵੀ ਘਰ ਤੇ ਰੋਟੀ ਆਉਣੀ।
ਜਿਹੜੇ ਯੂਪੀ ਵਾਲੇ ਹੁੰਦੇ ਹੁੰਦੇ ਗੁੜ ਬਣਾਉਂਦੇ ਹੁੰਦੇ ਤੇ ਉਹ ਘਲਾੜ ਇੱਥੇ ਇਹਨਾਂ ਨੇ ਜਗ੍ਹਾ ਦਿੱਤੀ ਵੀ ਉਰੇ ਰੱਖੇ ਹੋਏ ਤੇ ਬੰਦੇ ਬਣਾਉਣ ਵਾਸਤੇ।
ਹਾਂ
ਉਹ ਘਲਾੜ ਦਾ ਉਹ ਹੈ ਜਿਹੜਾ ਉਹ ਪੱਥਰ ਦਿਖਦਾ
ਹੂੰ
ਹਾਂ ਹਾਂ
ਉਹਦੇ ਪਰ ਇੰਜਣ ਦਾ, ਠੀਕ ਹੈ, ਇੱਕਣੇ ਅੱਗੇ ਘਲਾੜ, ਬੜਾ ਘਲਾੜ ਦਾ, ਤਿੰਨ ਕੜਾਹੇ ਨਹੀਂ ਹੁੰਦੇ ਇੱਕ ਦੂਏ ਦੇ, ਉਹ ਉੱਕਣਾ ਦਾ ਇਹ ਉਰੇ।
ਹੂੰ ਹੂੰ
ਉਹ ਮੈਂਥੇ ਪਲਾਟ ਦਾ ਹੋਣਾ ਉਹ ਜਿੱਥੇ ਨੂੰ ਪਾਉਂਦੇ ਸੀ
ਉਹ ਮੈਂਥੇ ਪਲਾਂਟ ਦਾ ਉਹ ਦਾ ਅੱਗ ਬਾਲਦੇ ਹੁੰਦੇ ਸੀ।
ਅੱਗ ਬਾਲਦੇ ਤੇ ਉਹਦੇ ਥੱਲੇ ਜਿੱਕਣਾ ਨਾ ਗੁੜ ਪਕਾਉਣਾ ਨੂੰ ਅੱਗ ਬਾਲਦੇ ਆਪਾਂ, ਉੱਕਣਾ ਉਹਨੂੰ ਅੱਗ ਦਿੰਦੇ ਕਿਤੇ ਅੱਗ ਥੱਲੇ ਤੇ ਇੱਥੇ ਡਰਮ ਲੱਗੇ ਹੋਏ
ਹਾਂ
ਆਹ ਖੂਹ ਤੇ ਇੱਥੇ ਯਾਰ, ਇੱਥੇ ਇਹਦੇ ਮਗਰ ਖੂਹ ਤੇ
ਇੱਥੇ ਖੂਹ ਤੇ ਉਹਨਾਂ ਦੇ ਵਿੱਚ ਮੇਥਾ ਪਾ ਦੇਣਾ ਉੱਪਰ, ਜਿਹੜਾ ਘ ਵੱਢ ਕੇ ਲਿਆਉਣਾ ਹਰਾ, ਉੱਪਰ ਦੇ ਦਾਬ ਦੇਣ ਵਾਲੀ ਚੀਜ਼ ਨੂੰ ਦੱਬੀ ਜਾਣ, ਥੱਲੇ ਤੇ ਅੱਗ ਬਲ ਜਾਣੀ।
ਹਾਂ ਹਾਂ
ਉਹਨਾਂ ਗਰਮਾਇਸ਼ ਜੀ ਕਰ ਪਾਣੀ ਇੱਕ ਪਾਸੇ ਨਿਕਲਦਾ, ਤੇਲ ਇੱਕ ਪਾਸੇ ਨਿਕਲਦਾ। ਉਹ ਮੇਥੇ ਨੂੰ ਨਾ ਐ ਤੇਲ ਉਂਗਲੀ ਐ ਲਾ ਲਈ
ਅੱਛਾ,
ਅੱਖਾਂ 'ਚ ਝਾਲਾਂ
ਬਸ ਜਗ੍ਹਾ ਉਹ ਕਹਿੰਦੇ ਉਹਦੇ ਅੰਬਰ ਧਾਰੇ ਜਿਹਾ ਹੁੰਦਾ, ਸੁੰਨ ਕਰਦਾ ਜਿਹੜੇ ਤੇਰਾ ਸਿਰ ਦੁਖਦਾ ਬਸ ਐਂ ਲਾ ਲੈ ਮਾੜਾ ਜਿਹਾ।
ਯਾਰ। ਜਿਹੜਾ ਤੈਂ ਆਪਣੇ ਉਹ ਦੇਖਿਆ ਅੱਖਾਂ ਵਾਲਾ ਆਪਣੇ ਮਸ਼ਹੂਰ ਤਾਂ ਬਹੁਤ ਰੋਪੜ ਕਿਆ ਤੁਹਾਨੂੰ
ਡਾਕਟਰ।
ਨਹੀਂ ਉਹ ਦੇਸੀ ਦਵਾਈ ਦਿੰਦਾ ਯਾਰ, ਉਹ ਵਿੱਚ ਜਾ ਕੇ ਤਾਂ
ਇੱਕ ਯਾਰ ਹੈਗਾ ਤਾਂ ਪਤਾ ਨਹੀਂ ਹੇਮਕਰਨ ਦਾ ਕਿਹੜਾ ਦਾ ਉਹ ਜੈਨ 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 ਹਾਂਜੀ
ਕਿਆ ਨੋ ਦਾ ਯਾਰ, ਜੈਨ ਜੈਨ ਅੱਖਾਂ ਵਾਲਾ ਬਾਈ, ਉਹਦੇ ਤੇ ਤੇਲ ਲੈ ਕੇ ਜਾਂਦਾ ਤਾ, ਮੈਂਥੇ ਦਾ ਤੇਲ, ਉਹ ਅੱਖਾਂ ਦੀ ਦਵਾਈ ਚ ਉਹ ਚ ਪਾਉਂਦਾ ਹੁੰਦਾ ਤਾ।
ਲੈ ਕੇ ਜਾਂਦਾ ਦਾ। ਨਹੀਂ ਅਸੀਂ ਦੇਖਿਆ ਬਹੁਤ ਉਰੇ ਧੰਨ, ਮੈਂ ਕਹਿੰਦਾ ਵੀ ਜਿਹੜੇ ਭਈਏ ਲੱਗੇ ਵੇ ਤੇ ਕੱਢਣ, ਜਦ ਅਸੀਂ ਆ ਜਾਣਾ ਇੱਥੇ ਨਾ ਅੱਖਾਂ ਨਹੀਂ ਤੇ ਖੁੱਲਦੀਆਂ, ਇੱਕ ਨੇ ਝਾਲ ਚੜ੍ਹਦੀ ਹੁੰਦੀ ਸੀ, ਬਹੁਤ ਝਾਲ ਚੜ੍ਹਦੀ ਸੀ।
ਹਾਂ ਹਾਂ, ਚਾਲ ਚੜਦੀ ਤੀ ਇੱਥੇ ਨਾ ਉਹ ਉਹ ਨਾ ਖੂਹ ਤੇ ਯਾਰ, ਮਤਲਬ ਕਿ ਲੋਹੇ ਦੇ ਉਹਦਾ ਢੱਕਣ ਭਾਰੀ ਦਾ, ਉਹਨੂੰ ਨਾ ਉਰੇ ਉਹ ਲੱਗੀ ਵੀ ਉੱਪਰ ਉਹ ਕਰੇਨਾ ਉਹ ਲੱਗੀ ਵੀ ਦੀ, ਚੈਨ ਕੁੱਪੀਆਂ ਲੱਗੀ ਵੀ ਦੀਆਂ।
ਆਹ ਚੀਜ਼ ਨਹੀਂ ਹੁੰਦੀ ਵੀ ਆ ਆ ਖੂਹ ਹੈ, ਇਹ ਜਦੋਂ ਪਾ ਦੇਣਾ ਉੱਪਰ ਦੇ ਢੱਕਣ ਪੂਰੇ ਜਾਣਾ, ਉਹ ਹਾਂ ਪ੍ਰੈਸ ਹੁੰਦੀ ਜਾਈ ਜਾਣੀ, ਦੱਬੀ ਜਾਣ, ਥੱਲੇ ਅੱਗ ਬਲਦੀ ਸੀ।
ਆਹੋ, ਪ੍ਰੈਸ ਹੁੰਦੀ ਹੋ ਜਾਣੀ ਉਹਦੀ ਥੱਲੇ। ਹੂੰ
ਉਹ ਕੋ ਭਾਫ ਬਣਾ ਕੇ ਥੱਲੇ ਉਹਨਾਂ ਕਰਕੇ ਪਾਣੀ ਲੱਗ ਕੱਢੀ ਜਾਣਾ।
ਹੂੰ
ਕੈਨੀਆਂ ਲੱਗੀਆਂ ਹੁੰਦੀਆਂ ਨੇ, ਨੰਬਰ ਲੱਗਦੇ ਤੇ ਟਰਾਲੀਆਂ ਨੰਬਰ ਸਿਰ ਖੁੱਲੀਆਂ ਵੀ ਹੁੰਦੀਆਂ ਲੋਕਾਂ ਦੀਆਂ।
ਆ ਸਾਰਾ ਉਰੇ ਮੈਂਥਾ ਪਲਾਂਟ ਵੀ ਮੈਂਥਾ ਬੀਜਿਆ ਵਾ ਹੁੰਦਾ ਤਾ।
ਮੈਂ ਤਾਂ ਹੁੰਦਾ ਇੱਥੇ ਆਪਣੇ ਪਿੰਡਾਂ 'ਚ ਵੀ ਬਹੁਤ ਬਜਾਵੇ ਹੁੰਦੀ ਸੀ।
ਹੁਣ ਤਾਂ ਮੈਂਥਾ ਕਿੱਥੇ ਹੋਣਾ, ਤਾਂ ਪਾਣੀ ਉਹ ਪਿੰਡ 'ਚ ਬਹੁਤ ਬੀਜਦਾ, ਬਹੁਤ ਦੂਰ ਦੂਰ ਤੇ ਆਉਂਦੇ ਤੇ ਮਾਛੀਵਾੜਾ ਹੋਰ ਬਹੁਤ ਉਰੇ ਤੇ।
ਇਹਦੇ ਬਾਅਦ ਆਹੀ ਤੇ ਇੱਕ ਲੱਗਾ ਵਾ, ਫਿਰ ਇੱਕ ਨਾ ਉਹ ਬੁੱਢੇ ਭੋਰੇ ਜਾਂ ਪੁਲ ਉਤਰਦੇ ਇੱਧਰਲੀ ਸਾਈਡ ਲਾਇਆ ਤਾ ਕਿਸੇ ਨੇ,
ਹੂੰ
ਜਿਹੜਾ ਬਗਲ ਦਾ ਕਰਿਆ ਹੋਇਆ।
ਬਗਲ ਜਿਹਾ ਕਰਿਆ ਉੱਥੇ ਲੱਗਿਆ ਦਾ, ਉਹ ਨਹੀਂ ਚੱਲਿਆ ਬਹੁਤਾ ਟਾਈਮ।
ਹਾਂ,
ਇਹਦਾ
ਇਹ ਚੱਲਿਆ ਉਰੇ।
ਹਾਂ ਇਹ ਤਾਂ ਬਹੁਤ ਚੱਲਿਆ, ਇਹ ਤਾਂ ਬਹੁਤ ਚੱਲਿਆ, ਇਹ ਤਾਂ ਸਟਾਰਟਿੰਗ
ਇਹ ਬਹੁਤ ਵਧੀਆ ਚੱਲਿਆ ਉਰੇ।
ਯਾਰ ਮੈਂ ਉਰੇ ਐਂ ਦੇਖ ਲੈ ਵੀ ਮੋਟਰ ਲੱਗੀ ਹੋਈ ਉੱਪਰ ਉਹਨੂੰ ਚੱਕਣ ਨੂੰ, ਜਿਹੜੇ ਢੱਕਣ ਚੱਕਦੇ ਤੇ ਖੂਹ ਤੇ ਮੋਟਰਾਂ ਮਤੀਆਂ ਉਹਦੇ ਚੈਨ ਕੁੱਪੀਆਂ ਬਹੁਤ ਸਮਾਨ ਤਾ
ਹੂੰ।
ਔਰ ਚੈਨ ਕੁੱਪੀਆਂ ਦਾ
ਅੱਛਾ।
ਯਾਰ।
ਬਹੁਤ ਚੈਨ ਕੁੱਪੇ ਚੈਨ ਕੁੱਪੇ।
ਦੋ ਤਾਂ ਦੋ ਤਾਂ ਤਿੰਨ ਤਾਂ ਪੱਕੀਆਂ ਹੀ ਤੀਆਂ, ਇੱਕ ਸਪੇਅਰ ਰੱਖੀ ਵੀ ਹੁੰਦੀ, ਮਤਲਬ ਕਿ ਦੋ ਚੈਨ ਕੁੱਪੀਆਂ ਉਰੇ, ਮਤਲਬ ਕਿ ਮਸ਼ੀ- ਮੋਟਰ ਗੈਲ ਚੱਕਣੀ ਆ।
ਹੂੰ
ਹਾਂਜੀ।
ਇਹ ਤਾਂ ਤੈਨੂੰ ਪਤਾ ਵੀ ਜ਼ਿਆਦਾ ਅਲੱਗ-ਅਲੱਗ ਹੋ ਜਾਂਦੇ ਆ ਨਾ, ਫਿਰ ਸਾਰੇ ਹੀ ਕੰਮ ਖਰਾਬ ਹੋ ਜਾਂਦਾ।
ਹਾਂ,
ਇੱਥੇ ਸੂਰ ਰੱਖੇ ਵੇ ਤੇ ਪਹਿਲਾਂ ਘਲਾੜ ਤੇ, ਪਹਿਲਾਂ ਸੂਰ ਤੇ, ਫਿਰ ਫਿਰ ਘਲਾੜ ਦੇਖ, ਨਹੀਂ ਨਹੀਂ ਸੂਰ ਤੇ ਮੈਂ ਪਹਿਲਾਂ ਮੈਂਥਾ ਪਲਾਂਟ ਦਾ,
ਸੂਰ ਦੇ ਘਰਾੜ ਉਹ ਮੈਲ ਉਹਨਾਂ ਨੂੰ
ਹਾਂ
ਫਿਰ ਸੂਰ ਵੀ ਰੱਖੇ ਤੇ ਉਰੇ ਸੂਰ ਤੇ, ਫਿਰ ਅਹ, ਸੂਰ ਛੱਡਤਾ ਕੰਮ ਸੂਰਾਂ ਦਾ ਵੀ, ਫਿਰ ਮੱਖੀਆਂ ਦਾ ਕਰ ਲਿਆ, ਫਿਰ ਇੱਧਰ ਘਲਾੜ ਦਾ ਡੰਗ ਲੈ।
ਹਾਂ ਹਾਂ। ਇੰਨਾ ਕੁਛ ਹੋ ਲਿਆ ਉਰੇ।
ਲੈ ਉਰੇ ਤੈਨੂੰ ਹੁਣ ਦੱਸਾਂ ਜੇ ਮੈਂ, ਜਿਹੜੇ ਉਰੇ ਭਈਏ ਰਹਿੰਦੇ ਤੇ ਉਹਨਾਂ ਨੇ ਵੀਹ ਸੀਰ ਲਿਆਉਂਦੇ ਹੁੰਦੇ ਆ, ਵੀਹ ਸੀਰ ਲੱਗਦੇ ਦੂਈਆਂ ਰੀਲਾਂ।
ਹਾਂ,
ਅਸੀਂ ਉਰੇ ਦੇਖਣ ਆਇਆ ਕਰਦੇ ਸੀ ਪਿੰਡ ਦੇ ਤੁਰ ਕੇ।
ਇੱਕ ਹੋਰ ਦੇਖ ਲੈ,
ਪਿੰਡ 'ਚ ਕੋਈ ਹੈ ਨਹੀਂ ਤੇਰੇ ਭਈਆਂ ਕੋਲ ਹੈਗੇ ਤੇ।
ਹਾਂ, ਭਈਆਂ ਕੋਲ ਹੈ, ਕਿਰਾਏ 'ਤੇ ਲਿਆਉਣਾ ਉਹਨਾਂ ਨੇ।
ਟੈਲੀਫੋਨ ਉਰੇ ਦਾ,
ਅੱਛਾ।
ਹਾਂ, ਟੈਲੀਫੋਨ ਉਰੇ ਲੱਗਿਆ ਤਾ ਮੋਟਰ ਪਰ ਸਾਰਾ।
ਟੈਲੀਫੋਨ ਉਰੇ ਦਾ ਸਭ ਤੋਂ ਪਹਿਲਾਂ, ਮੋਟਰ ਪਰ ਸਭ ਤੋਂ ਪਹਿਲਾਂ ਮੋਟਰ ਤੇ
ਉਹ ਕਾਹਤੇ ਉਰੇ ਕਾਹਤੇ ਲੱਗਿਆ ਤਾ?
ਉਹ ਲਾਉਂਦੇ ਇਹਨਾਂ ਨੇ ਘਰਾਂ ਨੂੰ ਆਉਣਾ ਤਾਂ
ਘਰ ਤੇ
ਹਾਂ
ਉਹ ਕਹਿੰਦੇ ਵੀ ਕਨੈਕਸ਼ਨ ਦੋ ਦੇਣੇ ਆ, ਇੱਕ ਕਨੈਕਸ਼ਨ ਇੱਕ ਉਹਦਾ ਹਿਸਾਬ ਤਾਂ ਕੁਝ ਗੈਰ, ਇੱਕ ਨੇ ਫਿਰ ਘਰਾਂ ਲਵਾ, ਇੱਕ
ਹਾਂ
ਘਰ ਲਵਾ ਲਿਆ, ਇੱਕ ਖੋਬਰ ਲਵਾਇਆ, ਫਿਰ ਰੋਪੜ ਆੜਤ ਕਰਕੇ ਫਿਰ ਉੱਤੇ ਫੋਨ ਫੋਨ ਵਧੀਆ ਦਾ, ਫੋਨ ਤਾਂ ਜ਼ਰੂਰੀ ਦਾ ਇੱਥੇ
ਉਰੇ ਲਵਾਇਆ ਮੋਟਰ ਪਰ। ਹਾਂ,
ਹਾਂ।
ਉਰੇ ਫੋਨ।
ਨਾਲੇ ਨਹੀਂ ਨਹੀਂ ਸੌ ਗਈ ਵੀ ਨਹੀਂ।
ਤੁਸੀਂ ਕਹਿੰਦੇ ਹੋਣੇ ਵੀ ਚੱਲ ਮੋਟਰ ਮੈਂ ਤਾਂ ਸੌਖੀ ਹੋ ਗਈ ਘਰ ਨੂੰ।
ਜਿਹੜਾ ਮੇਥੇ ਦਾ ਤੇਲ ਹੈ ਨਾ, ਇਹ ਵਪਾਰੀਆਂ ਗਲੇ ਵਿਕਦਾ, ਬਹੁਤ ਮਹਿੰਗੀ ਚੀਜ਼ ਤੀ ਇਹ, ਕਿਤੇ ਸਸਤਾ ਥੋੜ੍ਹਾ ਦਾ ਇਹ।
ਨਾ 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 ਨਾ, ਮੈਂ ਤਾਂ ਤੇਰੇ ਬਹੁਤ ਮਹਿੰਗਾ ਆ।
ਹਾਂ,
ਆ ਦੇਖ, ਆ ਸਾਰੀ ਅੱਡੀ ਸ਼ਾਨਾ ਤੈਨੂੰ ਵਿੱਚ ਦਿਖਾਵਾਂ। ਹੁਣ ਤਾਂ ਸਾਰਾ ਜੰਗਲ ਜਿਹਾ ਬਣ ਗਿਆ, ਘੱਟੋ ਘੱਟ ਢਾਈ ਤਿੰਨ ਸੌ ਥੈਲਾ ਰੇਹ ਦਾ ਰੱਖ ਹੋ ਜਾਂਦਾ ਉਰੇ।
ਹੂੰ।
ਰੇਹ ਰੱਖੋ ਇਹਨਾਂ ਦਾ।
ਉਰੇ ਉਰੇ ਚੋਰੀ ਵੀ ਹੋਈ ਆ ਪਿੱਛੇ ਪਾੜ ਕੇ, ਫਿਰ ਚਾਚੇ ਨੇ ਇੱਥੇ ਆਦੇ ਗੋਦਾਮ ਬਣਾ ਦਿੱਤੇ ਬਾਅਦ ਚ।
ਚੱਕਿਆ ਮੈਂ ਇੱਕ ਵਾਰ ਉਰੇ ਤੇ। ਹਾਂ
ਇੱਕ ਛੰਨ ਉੱਥੇ ਦੀ,
ਹਾਂ
ਛੰਨ ਤਿੰਨ ਤੇ ਆ
ਇੱਕ ਇੱਥੇ ਝੁੰਗਵੇ, ਤਿੰਨ ਤੇ ਆ ਖੂਹ ਚੱਲਦਾ ਤਾਂ ਉਰੇ। ਉਰੇ ਤਾਂ ਬਹੁਤ ਰੌਣਕ ਰਾਤ ਦੀ ਹੁੰਦੀ ਸੀ।
ਜਿਹੜੀ ਆ ਉੱਥੇ ਛੰਨ ਤੀ, ਉਹਦੇ ਵਿੱਚ ਭਈਏ ਰਹਿੰਦੇ ਤੇ ਦੇਖਣ ਵਾਲਾ ਤਾਂ ਭਾਵੇਂ ਕਾਹਨੂੰ ਤੂੰ ਉਹ ਕਰਦਾ ਇੱਥੇ ਭਈਆਂ ਦਾ ਕੌਣ ਗੜਤਾ।
ਹਾਂ ਯਾਰ, ਗੁੜਾ ਗੁੜ ਨੂੰ ਵੀ ਦੇਖਿਆ, ਪਰ ਮੈਂ ਮੈਂਥਾ ਚੱਲਦਾ ਤਾਂ ਨਹੀਂ ਦੇਖਿਆ, ਮੈਂਥਾ ਪਲਾਂਟ।
ਹਾਂ, ਆਵਾ ਅਸੀਂ ਦੇਖਿਆ ਚੱਲਦਾ।
ਠੀਕ ਆ, ਕਿਉਂ ਆ ਘਲਾੜ ਵਾਲਾ ਮੈਂ ਵਾਧੂ ਵਾਰ ਦੇਖਿਆ, ਉਰੇ ਲਾਈਨ ਲੱਗੀ ਹੁੰਦੀ ਸੀ, ਬੜਾ ਘਲਾੜ ਇੱਕ ਦੂਏ ਦੇ ਕੜਾਹੇ ਉਹ ਕਰਕੇ।
ਹਾਂ
ਹੂੰ
ਫਿਰ ਉਹਨਾਂ ਨੇ ਦੇਖ ਮੈਲ ਸਾਫ਼ ਕਰਨ ਨੂੰ ਆਪਾਂ ਮਿੱਠਾ ਸੋਡਾ ਪਾਉਂਦੇ, ਉਹਨੇ ਉਹ ਪਾਉਣਾ ਸੰਘਾੜਾ, ਸੰਘਾੜੇ ਨਾਲ ਕਰਨਾ ਹੈ, ਉਹਦੇ ਨਾਲ ਕਰਨੇ ਆ।
ਹਾਂ, ਉਹ ਵੀ ਦੇਖੀ ਅਸੀਂ, ਉਹਦੇ ਉਹਦੇ ਗੱਲ ਕਰੀ ਜਾ ਉਹਨਾਂ ਨੂੰ। ਹੂੰ
ਬਾ ਮੈਂਥਾ ਦਾ ਪਲਾਂਟ ਨਹੀਂ ਮੈਂ ਚੱਲਦਾ ਦੇਖਿਆ।
ਹੂੰ
ਬਾਕੀ ਤੂੰ ਐਂ ਲਾ ਲਾ ਵੀ ਆਹ ਘਲਾੜ, ਮੱਖੀਆਂ,
ਹੂੰ।
ਹੂੰ ਮੱਖੀਆਂ ਵੀ ਬਹੁਤ ਬਾਈ ਚੱਲਿਆ ਉਰੇ, ਮੱਖੀਆਂ ਦਾ ਕੰਮ ਵੀ ਬਹੁਤ ਚੱਲਿਆ ਤੇਰਾ।
ਮੱਝਾਂ ਤਾਂ ਹੈਗੀਆਂ ਹੀ ਆ, ਪਹਿਲਾਂ ਤਾਂ ਬਹੁਤ ਆ, ਪਹਿਲਾਂ ਤਾਂ ਤੀਹ ਪੈਂਤੀ ਦਾ ਡੰਗਰ ਤੇ ਪਹਿਲਾਂ ਮੱਝਾਂ ਬਹੁਤ ਤੀਆਂ।
ਹੂੰ ਮੈਂਥੇ ਦਾ ਤੇਲ ਦਾ ਅਸੀਂ ਤਾਂ ਕਢਾ ਕੇ ਲੈ ਗਏ, ਅਸੀਂ ਤਾਂ ਦੇਖਿਆ ਚੱਲਦਾ ਬੈਠਣਾ ਲਾਈਨ 'ਚ ਵੀ ਅੱਜ ਸਾਡੀ ਕਰਨੀ ਲੱਗੀ ਵੀ ਦੇਖੀ ਜਾਣਾ
ਹਾਂ
ਮੈਂ ਹੁਣ
ਵੀ ਵੱਧ ਨਿਕਲਦਾ ਤੇਲ ਕਿੱਕਣ ਨਿਕਲਦਾ
ਸਰ,
ਹੁਣ ਮੈਂ ਉਹੀ ਦੇਖਿਆ।
ਨਿਕਲਦਾ। ਮੈਂ ਕਹਿੰਦਾ ਦਸ ਕੁ ਲੀਟਰ ਕਿੱਲੇ ਦਾ ਨਿਕਲਦਾ, ਬਹੁਤ ਹੋ ਜਾਂਦਾ।
ਇਹ ਜਿਹੜਾ ਤੂੰ ਕਹਿੰਦਾ ਇੰਨਾ ਉੱਚਾ ਬਣਾਇਆ ਪਿਆ, ਅਸੀਂ ਢਾਇਆ ਇਹ ਇਹ ਉਸੇ ਵਾਸਤੇ, ਪਾਣੀ ਵਾਸਤੇ ਬਣਾਇਆ ਹੋਇਆ ਤਾਂ ਇਹ,
ਅੱਛਾ
ਪਾਣੀ ਵਾਸਤੇ ਬਣਾਇਆ ਹੋਇਆ ਇਹਦਾ,
ਅੱਛਾ।
ਸਮਝ ਗਿਆ? ਇਹਦੇ ਪੈਪਾਂ ਦਿਖਾਵਾਂ ਤੈਨੂੰ
ਜ਼ਿਆਦਾ ਪਾਈਪ ਲਾਈਨਾਂ ਨਹੀਂ ਨਾ ਹੈਗੀਆਂ
ਹਾਂ
ਤੈਨੂੰ ਪੈਪਾਂ ਦਿਖਾਵਾਂ। ਨਹੀਂ, ਪਾਈਪ ਲਾਈਨ ਬਾਈ ਪਹਿਲਾਂ ਤੋਂ ਹੀ ਪਾਈ ਵੀ ਉਰੇ,
ਪਾਣੀ।
ਹਾਂ।
ਇਹ ਮੈਂ ਤਾਂ ਕਹਾਂ ਇਹ ਪੱਥਰ ਦੀ ਪਈ ਹੈ ਨਾ।
ਇੱਕ ਵਾਰ ਪਟਾ ਕੇ ਅਸੀਂ ਪੱਥਰ ਦੀ ਪਈ ਵੀ, ਇਹ ਛੇ ਇੰਚੀ ਪਾਈਪ ਦੀ ਸਾਡੀ ਬੰਦ ਹੋ ਲਈ ਸੋਰੇ ਘਰ, ਇੱਕ ਵਾਰ ਬੰਦ ਹੋ ਲਈ, ਮੁੜ ਕੇ
ਹਾਂ ਠੀਕ ਹੈ,
ਛੇ ਇੰਚੀ
ਛੇ ਇੰਚੀ ਬੰਦ ਹੋਣ ਕਰਕੇ ਇੰਨਾ ਕੁ ਮੋਗਾ ਰਹਿ ਗਿਆ ਤਾਂ ਪਾਣੀ ਇੱਥੇ ਉੱਚੀ ਲੱਗ ਗਿਆ। ਫਿਰ ਅਸੀਂ ਪਟਾ ਕੇ ਅੱਠ ਇੰਚੀ ਦਵਾਈ ਆ ਇਹ, ਉੱਥੀ ਦਵਾਤੀ, ਉਹ ਪਟਾਤੀ
ਉੱਥੇ ਉੱਥੇ ਦਵਾਈ ਫਿਰ।
ਹੁਣ ਪਲਾਸਟਿਕ ਦੇ, ਹੁਣ ਪਲਾਸਟਿਕ ਜਾਂ ਤਾਂ ਪੱਥਰ ਤਾਂ
ਨਾ। ਹਾਂ, ਪਲਾਸਟਿਕ ਦੇ, ਪਲਾਸਟਿਕ ਦੇ ਦਵਾਈ ਆ, ਪੱਥਰ ਦੀ ਦੀ ਜ਼ਿਆਦਾ ਪੱਥਰ ਦੀ ਸਾਰੀ ਬੰਦ ਹੋ ਲਈ। ਆ ਦੇ ਆ ਖੜੇ ਕਰੇ ਵੇ
ਉਹ ਵੀ ਯਾਰ ਸਕੀਮ ਆਈ ਤੇ ਪੱਥਰ ਦੀ ਇੱਥੇ ਸਕੀਮ ਚੱਲੀ ਤੇ ਪੱਥਰ ਦੀ, ਫਿਰ ਉਹਨਾਂ ਨੇ ਵੀ ਦਵਾਏ ਤੇ ਉਹ ਜਾਂਗੇ ਬਾਬੇ ਰਾਣਾ ਵੀ ਸਾਰੇ।
ਅੱਛਾ। ਹਾਂ, ਉਹਨਾਂ ਨੇ ਦਵਾਈ ਹੋਈ ਹੈ ਜਗਦੀਪ ਭਰਾ ਨੇ।
ਸਭ ਤੇ ਨਾ, ਸਭ ਤੇ ਪਹਿਲਾਂ ਕਿਥੇ ਉਹਨਾਂ ਨੇ ਤਾਂ ਬਾਅਦ ਚ ਦਵਾਈ ਆ, ਹੁਣ ਉਹਨਾਂ ਦਾ ਹੁਣ ਕੇ ਦਵਾਈ ਆ ਤਾਂ ਬਹੁਤ ਦੇਰ ਜਦ ਜਦ ਅਸੀਂ ਪੱਟ ਕੇ ਦਵਾਈ, ਉਹਨਾਂ ਨੇ ਬਾਅਦ ਚ ਦਵਾਈ ਆ।
ਨਹੀਂ ਨਹੀਂ,
ਇਹ ਤਾਂ ਸਭ ਤੋਂ ਪਹਿਲਾਂ ਦੱਬ ਹੋਈ ਵੀ ਆ।
ਹਾਂ
ਜਦੋਂ ਤਾਂ ਦੀਵਾਰ ਤੇ ਪੱਟ ਗਏ ਸੀ, ਪਲਾਸਟਿਕ ਦੀ ਦੀਵਾਰ ਤੇ।
ਮੈਂ ਕਹਿੰਦਾ ਇੱਥੇ ਤੇਰੀ ਸਰਕਾਰੀ ਬੋਰ ਵਾਲੀ ਵੀ ਹੋਣੀ ਹੈ।
ਸਰਕਾਰੀ ਬੋਰ ਵਾਲੇ ਨਹੀਂ ਹੈਗੇ ਕਿਤੇ ਵੀ ਪਾਈਪਲਾਈਨ, ਉਹ ਉਹ ਆ ਸਰਕਾਰੀ ਬੋਰ।
ਜਿਹੜਾ ਆ ਸਰਕਾਰੀ ਆਹ ਲੱਗਿਆ ਵਾ ਸਰਕਾਰੀ ਬੋਰ ਉਰੇ, ਉਰੇ ਜਿਹੜਾ ਸਰਕਾਰੀ ਬੋਰ।
ਹੈ ਇੱਕ ਉਧਰ ਵੀ ਸਰਕਾਰੀ ਬੋਰ ਆ, ਉਹ ਵੀ ਸਰਕਾਰੀ ਦਾ।
ਹਾਂ, ਜਿਹੜੇ ਆ ਉੱਥੇ ਇਹਨਾਂ ਦੇ ਫਿਰ ਦੋ ਨੇੜੇ ਆ ਨਾ, ਤਾਂ ਨਹੀਂ ਪਾਈ ਲਾਈਨ ਇਹਨਾਂ ਨੇ ਜ਼ਿਆਦਾ।
ਇਹ ਦੋ। ਹਾਂ,
ਜਿਹੜਾ ਕਮਾ ਉੱਥੇ ਲੱਗਿਆ ਹੋਇਆ ਮਨਸੂਬੇ ਕੋਲ, ਉਹਦੀ ਲਾਈਨ ਪਈ ਵੀ ਆ।
ਇਹਦੀ ਹੈ ਹੀ ਨਹੀਂ, ਕਿਤੇ ਵੀ ਨਹੀਂ ਹੈਗੀ ਬਈ ਇਹਨਾਂ ਦੀ ਪਾਈਪਲਾਈਨ। ਪਤਾ ਨਹੀਂ ਹੋਊਗੀ ਕਿਤੇ, ਕਿਆ ਚੱਕਰ ਹੈ, ਸ਼ਾਇਦ ਹੋਊਗੀ ਤਾਂ ਹੈ, ਜਾਂ ਢਾਹ ਤੇ ਕਿਸੇ ਨੇ, ਜਾਂ ਤਾਂ ਚਵਚੇ ਢਾਹ ਤੇ।
ਇਹ ਪਤਾ ਨਹੀਂ ਫਿਰ ਕਾਹਦੇ ਹੈ ਨੇੜੇ ਤੇੜੇ। ਹਾਂ, ਉਹਨਾਂ ਪਾਈਪਲਾਈਨ ਮੈਂ ਮਨਸੂਬੇ ਦੇਖਿਆ, ਉਹਨਾਂ ਨੇ ਪਾਈਪਲਾਈਨ ਪਾਈ ਵੀ ਸੀ ਸਰਕਾਰੀ ਬੋਰ ਦੀ।
ਨਹੀਂ, ਇਹ
ਉਹੀ ਤਾਂ ਯਾਰ ਮੈਂ ਸੋਚੀ ਆ, ਮੈਂ ਹੁਣ ਵੀ ਆ ਗਏ
ਇਹ ਚੱਲਦੇ ਹੁਣ ਕਾਲੇ ਕਿ ਬੰਦ ਹੈ
ਕਿਹੜੀ?
ਉਹ ਮੜੇ ਕਾਹਦੇ।
ਇਹ ਚੱਲਦੇ ਆ ਮੋਟਰਾਂ ਬਾਈ, ਇਹ ਹੁਣ ਇਹਨਾਂ ਦੀ ਹੋ ਗਈ।
ਇਹ ਬੋਰ? ਅੱਛਾ, ਇਹਨਾਂ ਦਾ ਪੈ- ਅੱਛਾ
ਮਤਲਬ ਇਹ ਪਤਾ ਨਹੀਂ ਵੇਚ ਗਿਆ, ਵਿਕ ਗਿਆ, ਇਹ ਪਤਾ ਨਹੀਂ ਕਿਆ ਹੋਇਆ।
ਵੇਗੀਆਂ ਹੋਣੀਆਂ ਵੀ ਬੋਰ ਬੂਰ ਨਵੇਂ ਪੈ ਗਏ ਉਹਨਾਂ ਦੇ।
ਇਹ ਮਤਲਬ ਇਹ ਹਾਂ, ਅੰਦਰ ਦਾ ਬਹੁਤ ਉਹ ਆ।
ਬਹੁਤ ਬੜਾ ਬੋਰ ਤਾਂ ਬਹੁਤ ਆ, ਲੋਹਾ ਦੇਖੀ ਕਿਹੋ ਜਿਹਾ ਪੈਪ ਤੇ ਉਹਨਾਂ ਦੇ।
ਹਾਂ,
ਮੈਂ ਉੱਥੇ ਮਨਸੂਬੇ ਦੇਖਿਆ, ਬੰਦਾ ਬਾਹਰ ਨਾਲ ਨੂੰ ਵੱਢਣ ਲੱਗਿਆ ਵਾਰੀ ਲਾ ਕੇ।
ਹੂੰ,
ਮੈਂ ਕਹਿੰਦਾ ਵੀ ਅੱਧਾ ਇੰਚ ਵੱਢਦੀ ਐ, ਇੰਨੀ- ਇੰਨੀ ਮੋਟੀ ਨਾਲ ਆ ਉਹ, ਉਹਦੇ ਨਾਲ ਨਹੀਂ ਵੱਢ ਹੋਈ ਹੈਗੀ, ਛੱਡ ਗਏ ਫਿਰ ਵਿਚਾਲੇ।
ਮੋਟੀ ਨਾਲ ਆ, ਸਹੀ ਸਹੀ ਗੱਲ ਹੈ। ਹੈਂ ਬਾਈ, ਜਿਹੜੇ ਇਹ ਹੁਣ ਉਹ ਸਰਕਾਰੀ ਬੋਰ ਇੱਕ ਉਹ ਆ, ਮਤਲਬ ਕਿ ਪਹਿਲਾਂ ਕਿ ਆਪਣੇ ਬੋਰ ਨਹੀਂ ਤੇ ਇੱਕ ਇਹ ਕਹਿੰਦੇ ਵੀ ਨਹਿਰ 'ਚ ਪਾਣੀ ਪਾਣੇ ਨੂੰ ਘੇਰੇ ਹੋਏ ਤੇ ਆਹ ਬੋਰ ਕਰੇ ਹੋਏ ਤੇ।
ਹਾਂ, ਕਿਹੜੇ ਬਈ? ਅਸੀਂ ਤਾਂ ਥੋੜਾ ਨਹਿਰ 'ਚ ਪਾਉਣਾ, ਆਪਣੇ ਬੋਰ ਨਹੀਂ ਹੈਗੇ ਇੱਧਰ। ਸਾਨੂੰ ਸਾਡੇ ਪਹਿਲਾਂ ਦੱਸਦੇ ਵੀ ਹੁਣ ਮੋਟਰ ਸਾਡੇ ਪਿੰਡ ਹੈਗੀ। ਪਹਿਲਾਂ ਪਹਿਲਾਂ ਮਲਕੀਤ ਸਿੰਘ ਨੇ ਮੋਟਰ ਲੱਗੀ ਸੀ, ਹੌਲੀ ਹੌਲੀ ਚੱਲੇ ਤੇ ਬੋਰ ਸਰਕਾਰੀ ਕਰੇ ਤੇ ਆਪਣੀ ਫਸਲਾਂ ਨੂੰ ਪਾਣੀ।
ਹੂੰ, ਐ ਤਾਂ ਉਰੇ ਇੰਜਣੇ ਦਾ ਆ, ਉਰੇ ਖੂਹੀ ਤੀ ਅਸੀਂ, ਪਰ ਉਰੇ ਇੰਜਣ ਦਾ ਸਾਡੇ ਆ ਇਹਦੇ ਪਿੱਛੇ।
ਆਹੋ, ਜਿਆਦਾ ਕਾਲੇ ਗੁੰਜਾਇਸ਼ ਨਹੀਂ ਦੀ ਹੈਗੀ ਬੰਦਿਆਂ 'ਚ।
ਹਾਂ, ਹੂੰ ਹੂੰ
ਹੁਣ ਸਾਡੇ ਮੋਟਰ ਪਰੇ ਖੇਤ ਤੇ ਉਹ ਵੀ ਅੱਧੇ ਹੀ ਬੀਜ ਹੁੰਦੇ ਤੇ ਜੇ ਹਾਂ ਮੰਡ ਕਿੱਥੇ ਦੇ ਬੰਦੇ ਨਾਲ ਖਰੀਦਿਆ, ਕਹਿੰਦੇ ਨਾ ਬਾਹ ਕੇ ਕਰਿਆ ਨਹੀਂ ਆਪਾਂ ਕਹਿੰਦੇ
ਇਹ ਮੰਡ ਦਾ ਬਾਈ ਸਰਕਾਰ ਨੇ ਆਬਾਦ ਕਰਾਇਆ,
ਫੇਰ
ਕਾਂਗਰਸ ਨੇ ਕਰਾਇਆ,
ਪੰਜ ਪੰਜ ਕਿੱਲੇ ਦਿੱਤੇ ਉਹਨਾਂ ਨੇ।
ਇਹ ਵਿਹਲੀ ਵਿਹਲੀ ਜਗ੍ਹਾ ਪਈ ਦੀ ਨਹੀਂ, ਜਿੰਨੀ ਮਰਜ਼ੀ ਪਾ ਲੈਂਦੇ ਲੋਕ ਉੱਥੇ।
ਹਾਂ, ਕਿਤੇ ਕਿਤੇ ਤੇ ਆ ਕੇ ਨਾ ਪੰਜ ਪੰਜ ਕਿੱਲੇ, ਹੋਰ ਤਾਂ ਹੋਰ ਉਹਨਾਂ ਨੇ ਡੰਗਰ ਰੱਖਣ ਨੂੰ,
ਹਾਂ, ਸਾਧਨ ਨਹੀਂ ਹੈਗੇ।
ਇੱਕ ਐਕੜਾ ਬਣਾ ਕੇ ਦਿੱਤੇ ਤੇ।
ਤੂੜੀ ਨੂੰ ਸਾਰੇ ਬਣਾ ਕੇ ਦਿੱਤੇ ਉਹਨਾਂ ਨੇ।
ਹਾਂ, ਦਿੱਤੇ ਦੇ
ਉਹ ਕਿਤੇ ਕਿਤੇ ਹੈਗੇ ਵੀ ਆ।
ਪੰਜ ਪੰਜ ਵਿਸਵੇ ਨੂੰ ਰਹਿਣ ਨੂੰ ਵੀ ਦੇ ਕੇ ਦਈ ਆ ਉਹਨਾਂ ਨੇ,
ਹਾਂ, ਸਭ ਕੁਝ ਦਿੱਤਾ
ਦਿੱਤੀ ਹੈ, ਦਿੱਤੀ
ਨਾਲ
ਉਹਨਾਂ ਦਾ।
ਉਹਨਾਂ ਨੇ।
ਸਭ ਸਹੂਲਤਾਂ ਦੇ ਕੇ ਤਾਂ ਆਬਾਦ ਕਰਾਈ ਆ, ਫਰਸ਼ ਲਾ ਕੇ ਖੁੱਲੀ ਬਣਾ ਕੇ।
ਮੈਂ ਕਹਿੰਦਾ ਹੁਣ ਤਾਂ ਚਾਲੀ ਪਰਸੈਂਟ ਵੇਚ ਕੇ ਲੋਕ ਉੱਥੇ ਚਾਲੀ ਪਰਸੈਂਟ
ਉੱਥੇ ਚਾਲੀ ਕਿਉਂ, ਉੱਥੇ ਤਾਂ ਅੱਸੀ ਪਰਸੈਂਟ ਵੇਚ ਗਏ, ਵੀਹ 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 ਪਰਸੈਂਟ ਹੈ।
ਅੱਸੀ ਪਰਸੈਂਟ ਵੇਚ ਗਏ। ਜਾਣੀ ਇਹ ਬੋਰ ਜ਼ਿਆਦਾ ਕਰੇ ਤੇ ਆ ਜ਼ਮੀਨ ਆਪਣੀ ਆਬਾਦ ਸੀ, ਇੱਥੇ ਫਸਲ ਹੁੰਦੀ ਸੀ ਜਿਹੜੀ ਮਾੜੀ ਮੋਟੀ ਹੁੰਦੀ ਸੀ।
ਹਾਂ,
ਆ ਹੁਣ ਜਿਹਦੇ ਕੋਲ ਵੀ।
ਇੱਧਰ ਨੂੰ ਗਾਹਾਂ ਫਸਲ ਹੁੰਦੀ ਨਹੀਂ ਹੈਗੀ।
ਹਾਂ,
ਹੁਣ ਡੈਡੀ ਦੇ ਨੂੰ ਦੱਸਦੇ, ਕਹਿੰਦੇ ਅਸੀਂ ਕੱਪੜੇ ਧੋਣ ਨੂੰ ਉੱਥੇ ਰਹੀ ਜੀ ਇਕੱਠੀ ਕਰਕੇ ਲਿਆ ਕਰਦੇ ਤੇ ਜਿੱਥੇ ਸਾਡੇ ਗਾਹਾਂ ਮੋਟਰ ਕੋ ਖੇਤ ਆ, ਉਹਨੂੰ ਵੀ ਦਬਾਉਂਦੇ ਹੈਗੇ।
ਫੇਰ
ਚਿੱਟੀ ਚਿੱਟੀ ਉੱਲੀ ਜੀ ਲਾਦੀ ਖੇਤ ਰਹੀ ਜੀ, ਉਹ ਕਹਿੰਦਾ ਇਕੱਠੀ ਕਰਕੇ ਲਿਆਉਣੀ, ਉਹਦੇ ਕੱਪੜੇ ਧੋਏ ਕਰਦੇ, ਖੱਦਰ ਹੁੰਦਾ ਦਾ ਮੈਲ ਉਹੀ ਕੱਢ ਦਿੰਦਾ ਦਾ।
ਹਾਂ ਹਾਂ ਹਾਂ, ਫੇਰ ਆ ਜਿਹੜੀ ਇੱਥੇ ਆਪਣੇ ਨਦੀ ਕੋਲ ਨਾ ਉਰੇ ਉਹ ਲੱਗੇ ਵੇ, ਕਿਆ ਕਹਿੰਦੇ ਆ ਉਹ, ਕਿਆ ਬਣਾਏ ਵੇ ਹੁੰਦੇ ਜਿਹੜੇ ਪੱਥਰ ਦੇ ਲਾ ਕੇ।
ਪੀਚ ਨਾ। ਹਾਂ
ਹਾਂ, ਵੀ ਉੱਥੇ ਕਹਿੰਦੇ ਬਹੁਤ ਕੱਪੜੇ ਧੋਂਦੇ ਤੇ ਇੱਥੇ ਲੋਕ ਨਦੀ ਕੋਲ ਇੱਥੇ ਹੈ।
ਹਾਂ ਯਾਰ, ਪਾਣੀ ਦਾ ਤੈਨੂੰ ਦੱਸਦੇ ਵੀ ਜਦ ਹੁਣ ਮੈਂ ਇਹਨੂੰ ਸੋਝੀ ਐ, ਬਵੰਜਾ ਤਰਵੰਜਾ ਸਾਲ ਦੀ ਉਮਰ ਹੋ ਗਈ। ਜਿਹੜਾ ਆਪਣੇ ਦਰਵਾਜ਼ੇ ਵਾਲਾ ਖੂਹ ਹੈ, ਉਹ ਖੂਹ ਚੱਲਦਾ ਹੁੰਦਾ ਤਾਂ ਉੱਥੇ ਨੰਬਰ ਲੱਗਦਾ ਤਾ ਵੀ ਹੁਣ ਆਹ ਬੰਦਾ ਹਲੇ ਪਾਣੀ ਕੱਢ ਕੇ ਕੱਪੜੇ ਧੋਂਦਾ, ਮੈਂ ਨੂੰ ਬੁਲਾਉਂਦਾ, ਇਹਦੇ ਬਾਅਦ ਮੇਰੀ ਵਾਰੀ ਆਉਣੀ ਆ।
ਹਾਂ,
ਆਪਣੀ ਬਾਲਟੀ ਬੰਨਣੀ ਹੈ ਲੱਜ ਨੂੰ, ਆਪਣਾ ਕੰਮ ਚੱਲਣਾ।
ਫੇਰ
ਉੱਥੇ ਨਾ ਐ ਕੁੰਡਾ ਜਿਹਾ ਬਣਾਇਆ ਹੁੰਦਾ, ਉਹਦੇ ਪਾਣੀ ਪਾਉਣਾ, ਚਬੱਚੇ ਗੋਲ ਬਣਾਏ ਬੰਦੇ ਦੇ।
ਆਏ ਵਿੱਚ ਨੂੰ ਆਏ, ਉਹ ਤਾਂ ਮੈਂ ਵੀ ਦੇਖੀ ਆ, ਪਰ ਚੱਲਦੀ ਨਹੀਂ ਦੇਖੀ।
ਸਾਰਾ ਪਿੰਡ ਉੱਥੇ ਕੱਪੜੇ ਧੋਂਦਾ ਹੁੰਦਾ ਤਾ ਖੂਹ ਪਰ, ਦਰਵਾਜ਼ੇ ਵਾਲੇ ਪਰ।
ਆ ਖੂਹ ਪਰ ਆਪਣੇ ਖੇੜੇ ਕੋਲ।
ਅੱਛਾ,
ਜਿਹੜਾ ਅੱਜ ਜਾਲ ਪਾ ਕੇ ਬੰਦ ਕਰਿਆ ਵਾ, ਵਿੱਚ ਡੱਕਾ ਡਗਾਲੋ ਕਰਿਆ ਵਾ ਵਰਤਦੇ
ਦਾ ਬਹੁਤ ਖਰਾਬ ਆ।
ਉਹਦਾ ਯਾਰ ਬਹੁਤ ਉਹ ਆ।
ਤਾਂ ਨਹੀਂ, ਉਹ ਪਾਣੀ ਪੀਣ ਨੂੰ ਵੀ ਵਰਤਦੇ, ਨਹਾਉਣ ਨੂੰ ਵੀ, ਡੰਗਰਾਂ ਨੂੰ ਵੀ, ਸਾਰਾ ਪਾਣੀ ਉਸੇ ਦਾ।
ਲੈ ਦੱਸ, ਉਹਨੂੰ ਪੀਂਦੇ ਤੇ।
ਹੂੰ
ਆ ਵੀ ਤਾਂ ਸਾਡਾ ਖੂਹ ਇਹੀ ਚੱਲਦਾ ਤਾ, ਆ ਖੂਹ ਇਹੀ ਚੱਲਦਾ, ਹੁਣ ਇੱਥੇ ਵੀ ਉਹ ਹੈ
ਇਹੀ ਚੱਲਦੇ ਤੇ
ਇਹ ਪਤਾ ਨਹੀਂ ਬਾਈ, ਇਹ ਪਤਾ ਨਹੀਂ ਬਾਈ ਤਰੱਕੀ ਆ, ਪਤਾ ਨਹੀਂ ਬਰਬਾਦੀ ਆ।
ਵੀ ਹੁਣ ਸਮੇਂ ਦੇ ਹਿਸਾਬ ਨਾਲ ਬਦਲਦਾ ਜਾਂਦਾ ਕੰਮ। ਨਹੀਂ ਚਲੋ ਹੈ
ਬਾਈ, ਕੁਛ ਨਹੀਂ ਪਤਾ।
ਬਰਬਾਦੀ ਓ ਲੱਗਦੀ ਜ਼ਿਆਦਾਤਰ ਤਾਂ।
ਤਾਂ ਤਰੱਕੀ ਵਾਲਾ ਹੀ ਕੰਮ ਹੈ, ਬਰਬਾਦੀ ਵਾਲਾ ਕੰਮ ਨਹੀਂ। ਹੁਣ ਪਿੱਛੇ ਅਗਲਾ ਆਂਦਾ ਗਾਹਾਂ ਗਾਹਾਂ ਵੱਧਦਾ ਸਟੈਪ।
ਜਿਵੇਂ ਚਲੋ ਵੱਧ ਜਾਂਦੀ ਹੈ ਜਿਵੇਂ ਜਿਵੇਂ ਪਰ ਆਇਆ ਵੀ।
ਹਾਂ, ਸਾਇੰਸ ਦੇ ਹਿਸਾਬ ਨਾਲ ਵੱਧਦਾ ਜਾਈ ਜਾਂਦਾ ਕੰਮ।
ਹਾਂ।
ਹੁਣ ਇੱਕ ਕਈ ਨਾ ਜਸਵੀਰ ਹੁਣ ਕੋਠੀ ਪਾ ਰਿਹਾ, ਉਹ ਕਹਿੰਦਾ ਵਾਸਤੂ ਸ਼ਾਸਤਰ ਵਾਲੇ ਉਹ ਕਰਦੇ ਆ।
ਹੂੰ
ਕਈ ਵੀਰਾਂ ਦੇ ਕਮੈਂਟ ਆਏ ਆ, ਕਹਿੰਦੇ ਵੀ ਗਿਆਨੀ ਧਿਆਨੀ ਬੰਦੇ ਹੋ ਕੇ ਇਹ ਉਹਦੇ 'ਚ ਫਸਦੇ ਆ। ਹੈਂ, ਚਲੋ ਸਾਨੂੰ ਹੁਣ ਇਹ ਚੀਜ਼ ਬਾਰੇ ਪਤਾ ਨਹੀਂ ਜਿਹੜੀ ਅਸੀਂ ਕਰੀ ਹੋਣੀ ਹੈਗੀ।
ਹੂੰ।
ਹੂੰ
ਇੱਕ ਵੀਰ ਦਾ ਮੈਨੂੰ ਬਾਹਰ ਦੇ ਹੀ ਉਹਨੇ ਮੈਸੇਜ ਕਰਿਆ, ਮੈਨੂੰ ਰਿਕਾਰਡਿੰਗ ਵੀ ਲਿਖ ਕੇ ਕਰਿਆ, ਮੈਂ ਕਹਿੰਦਾ ਮਾਸੜ ਇਹ ਜਿਹੜਾ ਹੈਗਾ ਨਾ ਵਾਸਤੂ ਸ਼ਾਸਤਰ ਆ, ਮੈਂ ਵੀਡੀਓ ਜਦ ਵੀ ਕਿਹਾ ਵੀ ਸਾਨੂੰ ਇਹਦੇ ਬਾਰੇ ਪਤਾ ਨਹੀਂ ਬਾਈ ਕਿਆ ਚੀਜ਼ ਹੈ। ਕਹਿੰਦਾ ਵੀ ਇਹ ਮੈਂ ਦੱਸਦਾ ਵੀ ਪੰਡਤਾਂ ਵਾਲਾ ਕੋਈ ਨਹੀਂ ਹੈਗਾ, ਕਹਿੰਦਾ ਇਹ ਸਾਇੰਸ ਹੈ।
ਹੂੰ
ਕਹਿੰਦਾ ਸਾਡੇ ਬਾਹਰ ਇਹੀ ਚੱਲਦੀ ਸਾਇੰਸ ਇਹ।
ਹੂੰ
ਕਹਿੰਦਾ ਇਹਨਾਂ ਇਹ ਦਿਸ਼ਾ ਘਰ ਦੀ ਦੱਸਣੀ ਆ ਉਹਨੇ ਵੀ ਇਹ ਦਿਸ਼ਾ ਦੇ ਹਿਸਾਬ ਨਾਲ ਬਣਨਾ, ਵੀ ਆਹ ਚੀਜ਼ ਬਾਥਰੂਮ ਇੱਥੇ ਹੋਣਾ ਚਾਹੀਦਾ।
ਹੂੰ
ਕਹਿੰਦਾ ਦਿਸ਼ਾ ਦੱਸਦੀ ਹੁੰਦੀ, ਦਿਸ਼ਾ ਦੇ ਇਹਨੂੰ ਕਹਿੰਦਾ ਵਾਸਤੂ ਸ਼ਾਸਤਰ ਕਹਿੰਦੇ ਆ। ਕਹਿੰਦਾ ਹਾਂ
ਮਤਲਬ ਕਿ ਫਿਰ ਸੰਸਕ੍ਰਿਤੀ ਦਾ ਉਹ ਵਰਲਡ ਉਹਦੇ ਕੇ ਲੋਕਾਂ ਨੂੰ ਐ ਵੀ ਇਹ ਕਿਤੇ ਭਰਮਾ ਭਰਮਾ ਚ ਪੈ ਕੇ ਬਣਾਉਣ ਲੱਗੇ ਆ।
ਅੰਧ ਵਿੱਚ ਬਸ ਕਹਿੰਦਾ ਇਹ ਜਿਹੜਾ ਵਰਲਡ ਲਿਖਿਆ ਵਾ ਇਹਨੂੰ ਐਂ ਲੱਗਦਾ ਵੀ ਖਣੀ ਪੰਡਤਾਂ ਦੇ ਉਹਦੇ ਚ ਹੈ। ਕਹਿੰਦੇ ਵੀ ਸਾਇੰਸ ਹੈ ਇਹ।
ਹਾਂ, ਸਹੀ ਹੈ।
ਚਲੋ ਉਹਨਾਂ ਖਾਸਾ ਕੁਝ ਦੱਸਿਆ ਵਾ, ਹੁਣ ਮੇਰੇ ਕੋਲ ਆਦ ਨਹੀਂ ਹੈਗਾ। ਉਹਨਾਂ ਮੈਨੂੰ ਚਾਰ ਮਿੰਟ ਦਾ ਮੈਸੇਜ ਬਾਈ ਨੇ ਬੋਲ ਕੇ ਭੇਜਿਆ ਵਾ ਤਾ ਵੀ ਮਾਸੜ ਆਹ ਚੀਜ਼ ਹੈ, ਕਹਿੰਦਾ ਅਸੀਂ ਬਣਾਉਂਦੇ ਆ ਇਹਦੇ ਹਿਸਾਬ ਨਾਲ ਬਣਾਉਂਦੇ ਆ।
ਫੇਰ ਨਹੀਂ ਨਹੀਂ ਨਹੀਂ, ਪਰ ਇਹਦੀ ਵੀ ਵਧੀਆ ਉਹ ਹੈ।
ਹਾਂ
ਮੈਨੂੰ ਤਾਂ ਐ ਵੀ ਕਿਤੇ ਬਾਹਰ ਉਹ ਕਰੂਗਾ ਵਧੀਆ, ਇਹ ਇੱਥੇ ਪਾਉਣ ਲੱਗਿਆ।
ਪਿੰਡ 'ਚ ਰਹਿ ਗਏ।
ਪਿੰਡ ਦਾ ਵਰਗਾ ਪਿੰਡ ਦਾ ਨਜ਼ਾਰਾ ਨਹੀਂ ਬਾਈ, ਪਿੰਡ ਵਰਗਾ ਨਜ਼ਾਰਾ ਨਹੀਂ ਹੈਗਾ।
ਨਹੀਂ ਪਿੰਡ ਵਰਗਾ ਤਾਂ ਠੀਕ ਹੈ। ਹੈ
ਇਹ ਕਿਤੇ ਹਰਾਈ ਮਿਲਣੀ ਹੈ ਤੇਰੇ ਸਾਹਮਣੇ ਹੈ, ਹੈ ਕਿ ਨਹੀਂ ਦਲਵੀਰ?
ਹਾਂ
ਰਾਤ ਤੈਨੂੰ ਦੱਸਾਂ, ਇਹ ਚਵੱਚਾ ਤਾਂ ਹੀ ਬਾਈ ਇੰਨਾ ਉੱਚਾ ਤਾਂ ਇਹ ਮੈਂਥੇ ਪਲਾਟ ਕਰਕੇ ਇਹ ਉਹਨੂੰ ਲਾਣ ਨਾਲ ਨੂੰ ਲੱਗਿਆ ਵਾ ਤਾਂ ਇੱਥੇ ਇੰਨੀ ਪੌੜੀ ਕਰੀ ਵੀ ਹੁੰਦੀ ਸੀ। ਪੌੜੀ ਕਿਆ ਯਾਰ, ਇੱਥੇ ਨਾ ਮਤਲਬ ਕਿ ਇਹਦੇ ਪਿੱਛੇ ਦਾ ਇੱਕ ਹੋਰ ਕੋਠਾ ਆ, ਇਹਦਾ ਬਾਅਦ ਚ ਅਸੀਂ ਆਹ ਕਰ ਲਿਆ, ਉਰੇ ਖੂਹ ਜਿਹਾ ਕਰਿਆ ਵਾ ਤਾਂ ਐ ਚੜਨੇ ਨੂੰ ਵਧੀਆ ਸੌਖਾ ਤਾਂ। ਵਿੱਚ ਇਹਦੇ ਇੱਥੇ ਨਾ ਇੱਥੇ ਆ ਪਾਈਆਂ ਹੋਈਆਂ ਵਿੱਚ ਲੋਹੇ ਦੀਆਂ ਪੱਤੀਆਂ, ਪੈਰ ਟਿਕ ਜਾਂਦਾ ਏ।
ਆਏ ਘੁਮਾ ਕੇ।
ਹਾਂ, ਐ ਐ ਤਿਰਛੀਆਂ, ਪੈਰ ਟਿਕ ਜਾਂਦਾ। ਜੇ ਉਹ ਗੇਟ ਵੱਲ ਵੀ ਖੋਲਣਾ, ਇਹ ਪਾਈਪਲਾਈਨ ਇੱਧਰ ਨੂੰ ਜਾਂਦੀ ਆ, ਠੀਕ ਹੈ। ਤੇ ਹੁਣ ਤਾਂ ਖੋਲਣੀ ਨਹੀਂ ਪੈਂਦੀ ਦਲਵੀਰ, ਦੋ ਮੋਟਰਾਂ ਹੋ ਗਈਆਂ ਹੁਣ।
ਅੱਛਾ।
ਇੱਧਰ ਹੀ ਤਾਂ ਇਹਦਾ ਚਲਾਉਂਦੇ ਨੇ, ਉਹ ਮੋਟਰ ਆ ਦੂਈ, ਉਹਦੇ ਪਾਈਪਲਾਈਨ ਨੂੰ ਕਨੈਕਸ਼ਨ ਸਾਰਿਆਂ ਦਾ ਇਕੱਠਾ ਹੋਇਆ ਵਾ, ਇਹਦਾ ਲੱਗ ਜਾ ਰਿਹਾ ਇੱਧਰ ਨੂੰ।
ਹਾਂ, ਉਹ ਆ।
ਚਾਹੀਦਾ ਇੱਕਣੇ ਚ ਮੋਟਰਾਂ ਇਕੱਠੀਆਂ, ਕਨੈਕਸ਼ਨ ਇਕੱਠੇ ਹੋਣੇ ਚਾਹੀਦੇ।
ਹਾਂ, ਆਹ ਦੇਖ ਹੁਣ ਉਰੇ ਦੇਖ ਲੈ, ਇਹ ਖੋਲੇ ਵੇ ਪੈਪ ਇਹ ਸਾਰੇ ਇਹਨੂੰ ਜਾਂਦੇ ਤੇ ਇੱਥੇ ਮੈਂਥੇ ਪਲਾਂਟ ਦਾ ਉਹ ਤਾਂ ਆਹ ਪੈਪ ਆ ਦੇਖ, ਆਹ ਬਾਲ ਲੱਗੇ ਵੇ, ਗੇਟ ਬਾਲ ਲੱਗੇ ਵੇ
ਇੱਧਰੇ ਪਾਣੀ ਜਾਣਾ ਠੰਡਾ ਉਧਰ ਨੂੰ, ਉਧਰੇ ਪਾਣੀ ਜਾਣੀ ਧਵਾਈ ਵਾਲਾ ਸਿਸਟਮ ਹੁੰਦਾ ਵਾ।
ਅੱਛਾ।
ਹਾਂ, ਇਹ ਪਾਣੀ ਜਾਂਦਾ ਤਾਂ ਉਹਨੂੰ ਮੈਂਥੇ ਨੂੰ।
ਮੈਂਥੇ ਨੂੰ।
ਮੈਥੇ ਨੂੰ।
ਹਾਂ, ਆ ਸਾਰਾ ਵਿੱਚ ਭੱਠੀ ਅੱਗ ਬਾਲਣ ਹੁੰਦਾ ਤਾ ਉਹਦੇ ਥੱਲੇ।
ਇੰਨਾ ਟਾਈਮ ਹੋ ਗਿਆ ਬਾਈ ਮੈਨੂੰ ਤਾਂ ਬਾਲਣ ਭੱਟੀ ਸਾਰਾ ਟਿਕਾਣਾ
ਮੈਨੂੰ ਤਾਂ ਇੰਨਾ ਟਾਈਮ ਹੋ ਗਿਆ, ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਇੰਨਾ ਕੁਝ ਹੋ ਰਿਹਾ ਉਰੇ।
ਨਹੀਂ ਨਹੀਂ, ਇੱਥੇ ਖੂਹ ਤੇ
ਇੱਥੇ ਖੂਹ ਹੁੰਦੇ, ਜਿਹੜਾ ਉੱਪਰ ਪ੍ਰੋਜੈਕਟ ਤਾਂ ਨਾ ਉਹਦੇ ਵਾਲਾ ਉਹ ਦੇਖਦਾ ਕਿੰਨਾ ਦਾ ਮੋਟਰ
ਇਹਦਾ ਅਸੀਂ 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 ਢਾਇਆ, ਅਸੀਂ ਚੱਕਿਆ, ਇਹ ਤਾਂ ਸਾਫ਼ ਕਰਿਆ, ਉਹਦਾ ਬਹੁਤ ਉੱਚਾ ਤਾਂ ਹੋਰ ਵੀ
ਦੇਖਣਾ ਉਹ ਡੀਜੇ ਵਾਲੇ ਨੀ ਲਾਉਂਦੇ ਤੇ ਉੱਪਰ ਲੱਟਾਂ ਵਾਲਾ ਜਗਾੜ ਇੱਕਣਾ ਲੱਗਿਆ ਪਤਾ ਉੱਪਰ ਇਹ ਮੋਟਰਾਂ, ਉੱਪਰ ਇਹ ਚੈਨ ਕੁੱਕੀਆਂ ਸਾਰਾ ਕੁਝ।
ਉਹ ਲੱਗਿਆ ਵਾ ਉਰੇ। ਆ ਉਰੇ ਨੂੰ ਨਾ ਪੱਠੀਆਂ ਦਾ ਤਾਂ
ਇੱਥੇ ਝੋਕਾ ਲੱਗਦਾ ਹੁੰਦਾ।
ਇਹ ਨੀਵੇਂ ਹੀ ਬਣਾਇਆ ਉਹਦਾ ਕਿ ਹੋ ਗਿਆ?
ਹਾਲੇ ਤਾਂ ਹੋਰ ਥੋੜਾ ਮਾੜਾ ਮੋਟਾ ਪਾ ਲਿਆ ਇਹ ਚ ਭਾਰਤ, ਨੀਵਾਂ ਹੀ ਤਾਂ ਇਹ।
ਅੱਛਾ, ਉਹੀ ਨੀਵਾਂ ਰੱਖਿਆ ਹੋਇਆ ਤਾਂ।
ਹਾਂ, ਹਈਓ ਨਹੀਂ, ਇਹ ਹੈ ਤਾਂ ਜ਼ਮੀਨ ਆਹੀ ਉੱਚਾ ਢੇੜਾ ਹੈ, ਜ਼ਮੀਨ ਤਾਂ ਉਹ ਆ ਨੀਵੀਂ ਹੇਠਲੀ।
ਨਾਲੇ ਦੇਖ ਲਓ ਟਾਈਮ ਦਾ ਪਾਇਆ ਵਾ, ਸਲੀਪਾਂ ਪਾਈਆਂ ਮੈਂ ਉੱਪਰ, ਉਹ ਪਏ ਵੇ ਖੰਭੇ।
ਆਹ ਦੇਖ, ਪਾ ਲਓ ਲੈਂਟਰ, ਪਾ ਲਓ ਲੈਂਟਰ ਦੇ।
ਹਾਂ, ਦੇਖ ਲੈ, ਆ ਤੇਰੇ ਸਾਹਮਣੇ ਆ।
ਖੰਭੇ ਹੀ ਆ ਪਾਏ ਵੇ, ਕਹਿੰਦੇ ਖੰਭੇ ਨਹੀਂ ਮਿਲਦੇ, ਜਿੰਨੇ ਮਰਜ਼ੀ ਚਾੜ ਲਓ ਉਦੋਂ ਕਾਲੇ।
ਨਾ ਨਾ, ਉਰੇ ਬਹੁਤ ਖੰਭੇ ਪਾਏ ਆ, ਪਲੇਟਾਂ। ਇਹ ਹੁਣ ਮਾੜਾ ਜਿਹਾ ਮੈਨੂੰ ਲੱਗਦਾ ਨਹੀਂ ਵੀ ਥੋੜਾ ਬਹੁਤਾ ਕਿਤੇ ਕਿਤੇ ਚਾਹੁੰਦਾ, ਹਾਲੇ ਵੀ ਚਾਹੁੰਦਾ ਨਹੀਂ ਹੈਗਾ।
ਜਿਹਨੂੰ ਭਾਈ ਖੰਭਾ ਚਾਹੀਦਾ ਆਪਣਾ ਗਾਡਰ ਪਾ ਜਾਓ, ਖੰਭਾ ਲੈ ਜਾਓ।
ਹਾਂ, ਗਾਡਰ।
ਨਹੀਂ ਬਾਈ,
ਹਾਂ,
ਇਹ ਆਫਰ ਨਹੀਂ ਹੈਗੀ।
ਇਹਦੀ ਮਜ਼ਬੂਤੀ ਬਹੁਤ ਆ, ਇਹਦੀ ਮਜ਼ਬੂਤੀ ਬਹੁਤ ਆ ਇਹਦੀ ਤਾਂ।
ਨਹੀਂ ਤਾਂ ਮਜ਼ਬੂਤੀ ਬਹੁਤ।
ਉਰੇ ਤਾਂ ਮੇਰੀ ਕੋਈ ਦੇਖਦੇ ਆ ਸਲਾਹ ਬਣਦੀ ਆ ਵੀ ਕਾਹਨੂੰ ਇਹਨੂੰ ਸਾਫ਼ ਜਾ ਕਰਾਈਏ। ਆ ਪੀਟਰ ਦਾ ਥੋੜਾ ਜਿਹਾ ਪਿੱਛੇ, ਇਹ ਨਹੀਂ ਨਾ ਹੱਥ ਪੱਲਾ ਮਾਰਦਾ, ਮੜਾ ਸਾਫ਼ ਕਰਾਵੇ, ਕਵਾੜ ਕਰਾਵੇ।
ਹਾਂ, ਬਹੁਤ ਹੁਣ। ਹਾਂ,
ਜਿੰਨੀ ਮੇਰੇ ਮਤਲਬ ਕਿ ਮੈਂ ਹੁਣ ਸਾਡਾ ਤਾਂ ਥੋੜਾ ਆਹੀ ਰਗਾਂ ਰਹਿ ਗਈ ਮੇਰੇ ਆ ਵੀ ਮੈਂ ਸਾਫ਼ ਕਰੀ ਵਿਆ ਟਰਾਂਸਫਾਰਮ ਵਾਲੀ ਸਾਰੀ ਆ ਬਾਹ ਨਹੀਂ ਹੋਈ ਇਸ ਵਾਰ। ਪੀਟਰ ਨੂੰ ਕਿਹਾ ਤਾਂ ਕੱਖ ਵੱਢ ਲਾ, ਪਤਾ ਨਹੀਂ ਤਾਂ ਡੰਗਰ ਇੱਕਣੇ।
ਚੱਲ ਦਿਨ ਵਿੱਚ ਤਾਂ ਸਰ ਜਾਂਦਾ ਕਾਲੇ, ਜਿਹੜਾ ਰਾਤ ਬਰਾਤ ਆਉਣਾ ਪੈਂਦਾ ਨਾ ਫੇਰ ਥੋੜਾ ਔਖਾ, ਫੇਰ ਨਹੀਂ ਇੱਧਰ ਨੂੰ ਵੜਨ ਜੀ ਕਰਦਾ ਹੈਗਾ।
ਹਾਂ, ਉਹੀ ਤਾਂ ਉਰੇ ਤਾਂ ਬਾਈ ਖੜਨ ਹੀ ਨਹੀਂ ਹੁੰਦਾ ਤਾਂ ਇੱਥੇ ਇੰਨਾ ਕੁ ਸੁਸਰਾ ਦਾ ਆ। ਉਰੇ ਮੈਂ ਸਾਰਾ ਪੱਧਰਾ ਕਰਿਆ, ਉੱਚਾ ਨੀਵਾਂ ਦਾ ਇਹ ਆ ਬਹਿੰਦੀ ਕਰ ਲਈ।
ਆਹੋ ਆਹੋ, ਇੱਧਰ ਘਲਾੜ ਦਾ ਬਰੇ ਤਾਂ ਉੱਚਾ ਨਹੀਂ ਹੋਣਾ ਥੋੜਾ।
ਹਾਂ, ਇਹ ਸਾਰੀ ਬਹਿੰਦੀ ਕਰ ਲਈ ਉਰੇ, ਉਹ ਉੱਥੇ ਤੱਕ ਘਲਾੜੀ ਦਾ ਸਿਸਟਮ ਦਾ ਸਾਰਾ ਪੱਧਰਾ ਕਰਕੇ ਉੱਚਾ ਕਰ ਲਿਆ।
ਹੁਣ ਦੇਖ ਕਿੰਨਾ ਸਿਸਟਮ ਦਾ ਆਹ ਸਾਰਾ ਘਲਾੜੀ ਦਾ ਖਾਧਾ ਹੋਇਆ, ਉਹ ਸਾਰਾ ਖੋਈ ਫੋਲਦੇ ਦੇਖਿਆ ਉਹਦੇ।
ਹਾਂ, ਖੋਈ ਫੋਲਦੇ ਤੇ ਆ ਖੇਤ ਚ। ਹਾਂ
ਮੈਂ ਕਹਿੰਦਾ ਚਾਰ ਵੀ ਕਿਥੋਂ ਇਹ ਕੰਮ ਨੂੰ ਗੈਲ ਦੀ ਗੱਲ ਫੂਕ ਹੁੰਦੀ ਸੀ, ਸੁਕਾਉਣੀ ਪੈਂਦੀ ਤੁਹਾਨੂੰ ਬਹੁਤ ਭਈਆ ਦਾ ਹੂੰ
ਹਾਂ, ਬਹੁਤ ਸੁੱਕ, ਟਰਾਲੀ ਦਾ ਟਰਾਲੀ ਲੱਗਦੀ ਰਹਿੰਦੀ ਯਾਰ। ਧੰਨ ਘਰ ਦੇ ਵੀਹ ਵੀਹ ਚਾਲੀ ਚਾਲੀ ਬੰਦੇ ਦੀ ਰੋਟੀ ਆਉਂਦੀ ਸੀ,
ਰੋਟੀ ਜਦ ਰੋਟੀ ਵੀ ਪਕਾ ਕੇ ਦੇਣੀ, ਪਕਾ ਕੇ ਦਿੰਦੇ ਰੋਟੀ।
ਪਕਾ ਕੇ ਦਿੰਦੇ ਤੇ ਉਰੇ ਘਰ ਦੇ ਇੱਥੇ ਹੀ ਰਹਿੰਦੇ ਤੇ ਕਹਿੰਦੇ ਵੀ ਬੀਬੀ ਦੱਸਦੀ, ਕਹਿੰਦੀ ਬਹੁਤ ਰੋਟੀ ਬਣਾਈ ਆ ਵੀ ਤੂੰ ਐ ਲਾ ਲੈ ਵੀ ਵੀਹ ਬੰਦੇ ਚਾ ਪੱਕੇ ਤੇ, ਬਾਕੀ ਜਿਹੜੇ ਟਰਾਲੀਆਂ ਲੈ ਕੇ ਆਏ ਵੀ ਉਹਨਾਂ ਨੂੰ ਵੀ ਖਿਲਾਉਣੀ।
ਹਾਂ, ਬਹੁਤ ਬਣਾਈ ਹੈ ਪੱਕੇ। ਹੂੰ ਤੇਰਾ ਹੋਰ ਹੁੰਦਾ ਨਾ ਪਿੰਡ 'ਚ ਵਿਆਹ ਹੁੰਦਾ ਤਾਂ ਅਗਲਾ ਕਹਿੰਦਾ ਤੇ ਵੀ ਸਰਪੰਚਾਂ ਦੇ ਚੁੱਲ੍ਹਾ ਨੂੰ ਤੈਨੂੰ ਰਹਿਣ ਦੋ, ਵੀ ਘਰ ਦੇ ਨੂੰ ਕਹਿੰਦਾ ਕਾਰਡ ਦੇ ਨੇ।
ਬਾਈ ਹੁਣ ਕਿੱਥੇ? ਹਾਂ,
ਜਿੰਨੇ ਪਿੰਡ ਦੇ ਬੰਦੇ ਆਉਂਦੇ ਨੇ ਭਈਏ ਜਾਂਦੇ ਹੁੰਦੇ ਸੀ ਰੋਟੀ ਖਾ।
ਸਾਡੇ ਉਰੇ ਤੇ ਸਹੀ ਗੱਲ ਇਹ ਖੂਹ ਤਾਂ ਹੀ ਸਾਡਾ।
ਸਮਝਿਆ ਭਈਆ ਹੈ ਉਹ ਕੰਮ ਜ਼ਿਆਦਾ ਤੇ ਇੱਕ ਥਰਮਲ ਪਲਾਟ ਦਾ ਚੱਲਦਾ ਤਾਂ ਬੰਦੇ ਇੱਧਰ ਵੀ ਪੰਦਰਾਂ ਵੀਹ ਲੱਗੇ ਵੇ ਤੇ ਘਲਾੜ ਪਰ ਵੀ ਪੰਦਰਾਂ ਵੀਹ ਲੱਗੇ ਵੇ ਤੇ ਫਿਰ ਜ਼ਮੀਨ ਦਾ ਵੀ ਕੰਮ ਸਾਰਾ ਉਹਦੇ ਵਿੱਚ ਦਾ ਖੇਤੀਬਾੜੀ ਦਾ
ਸਹੀ ਗੱਲ ਹੈ। ਨਹੀਂ ਬਾਈ, ਇਕੱਠਿਆਂ 'ਚ ਤਾਂ ਫਰਕ ਤਾਂ ਹੈਗਾ, ਹੈ ਕਿ ਨਹੀਂ?
ਇਕੱਠਿਆਂ 'ਚ ਤਾਂ ਫਿਰ ਇੱਕਣ ਦਾ। ਹਾਂ ਹਾਂ ਹਾਂ, ਸਾਰਾ ਇਕੱਠਾ ਦਾ।
ਇਹ ਹੁੰਦਾ ਇਕੱਠੇ ਦੇ। ਹੁਣ ਇਕੱਠਾ ਦਾ ਪਹਿਲਾਂ ਪਰਿਵਾਰ ਸਾਰਾ ਠੀਕ ਆ ਤੇ ਕਿੰਨਾ ਵਧੀਆ ਕੰਮ ਸਾਰਾ, ਕਿੰਨਾ ਕਿੱਥੇ ਤੇ ਕਿੱਥੇ ਚੱਕੇ।
ਹੂੰ
ਹੁਣ ਅਲੱਗ-ਅਲੱਗ ਹੋ ਗਏ ਫਿਰ ਬੰਦਾ ਤੁਹਾਨੂੰ ਪਤਾ।
ਫੇਰ ਦੇਖ ਲੈ ਬਾਪੂ ਨੇ ਸਰਪੰਚ ਰਿਹਾ, ਕਿੰਨਾ ਟਾਈਮ ਰਿਹਾ ਉਹ ਸਰਪੰਚ।
ਪਹਿਲਾਂ ਪੰਚੀ ਕਰੀ ਪੰਦਰਾਂ ਵੀਹ ਪੰਦਰਾਂ ਵੀਹ ਸਾਲ।
ਪਹਿਲਾਂ ਪੰਚੀ ਕਰੀ, ਫਿਰ ਸਰਪੰਚੀ ਕਰੀ, ਫਿਰ ਚੇਅਰਮੈਨ ਹੀ ਖੜੇ ਨਾ।
ਉਹ ਅੱਛਾ, ਉਹ ਬੜਾ ਤਾਇਆ, ਹਾਂ ਹਾਂ, ਪੱਚੀ ਤੀਹ ਸਾਲ ਸਰਪੰਚੀ ਕਰੀ।
ਬੜਾ ਬੜਾ ਹਾਂ, ਅਸੀਂ ਬੱਲੇ ਬੱਲੇ ਬਾਈ ਬਹੁਤ ਚੇਅਰਮੈਨ ਨਹੀਂ ਚੇਅਰਮੈਨ ਨਹੀਂ ਰੌਲਾ ਪੈ ਗਿਆ, ਕਹਿੰਦੇ ਆਇਆ ਹੋ ਗਿਆ ਘਰ ਪਰ ਪਹਿਰਾ ਲੱਗਿਆ ਹੋਇਆ, ਬੱਲੇ ਬੱਲੇ ਬਹੁਤ ਜ਼ੋਰ ਲੱਗਦਾ ਸੀ।
ਹਾਂ, ਫਿਰ ਚੇਅਰਮੈਨ ਹੀ ਹੈ। ਉਹ ਮੈਂ ਕਹਿੰਦਾ ਵੀ ਕਿੱਥੇ ਤੱਕ।
ਜਦ ਤਾਂ ਬਹੁਤ ਦੂਰ ਦੂਰ ਤੱਕ ਤੇ, ਹਾਂ, ਟਰੱਕ ਚੋਂ ਨਿਸ਼ਾਨ ਅਸੀਂ।
ਹਨਾ, ਕਰਾਲੀ ਕਰਾਲੀ ਕੋਲ ਇੱਧਰ ਤੱਕ ਬਹੁਤ ਦੂਰ ਦੂਰ ਤੱਕ ਦੇ ਗਏ ਨੇ।
ਹਾਂ, ਬਹੁਤ ਲੰਬਾ ਉਹ ਤਾਂ ਏਰੀਆ, ਹੁਣ ਤਾਂ ਥੋੜ੍ਹੇ ਥੋੜ੍ਹੇ ਬਣਦੇ ਘੱਟ ਹੈ ਜਾਂ ਚੱਲਦੀ ਬਾਈ।
ਹਾਂ, ਹੁਣ ਤਾਂ ਏਰੀਆ ਘਟ ਗਿਆ, ਜਾਂ ਤਾਂ ਬਹੁਤ ਏਰੀਆ ਦਾ ਹਨਾ ਜਦ ਪੂਰਾ ਫਿਰ ਆੜਤ ਮੂੰਗਫਲੀਆਂ ਦਾ ਗਦਾਮ ਕੰਮ ਤਾਂ ਬਹੁਤ ਕਰਿਆ ਹਨਾ, ਚੱਕਿਆ ਤਾਂ ਪਰ।
ਹਾਂ ਹੂੰ ਹੂੰ ਮੈਂ ਇੱਕ ਵਾਰ ਨਾ ਮੋਟਰਸਾਈਕਲ ਲੈ ਕੇ, ਸਕੂਟਰ ਤਾਂ ਮੇਰੇ ਕੋਲ, ਮੈਂ ਸਕੂਟਰ ਪਰ ਉੱਥੇ ਮੰਡੀ 'ਚ ਪਤਾ ਨਹੀਂ ਗੇਰਿਆ ਪਤਾ ਉਸ ਮੈਂ ਪੈਸੇ ਪੂਸੇ ਲੈ ਕੇ ਨਾ ਤੇ ਨਾ ਪੈਸੇ ਨਹੀਂ ਲੈ ਕੇ ਆਇਆ ਮੈਂ ਉੱਥੇ ਨਾ ਆਪਣਾ ਲਾਇਸੈਂਸ ਦਾ ਕੋਈ ਬਣਾਉਣਾ ਤਾਂ ਮੈਂ ਉੱਥੇ ਮੈਂ ਬਾਪੂ ਦੇ ਲਿਖਾ ਕੇ ਲਿਆ ਤਾ ਬੰਦੇ ਦਾ ਕੁਛ।
ਹੂੰ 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 ਹੂੰ
ਚੱਲ ਮੈਂ ਗਿਆਨੀ ਜੈਲ ਸਿੰਘ ਨਗਰ ਨੂੰ ਆਉਣ ਲੱਗਾ, ਕਹਾਂ ਰੇਹੜੀ ਵਾਲਾ ਖੜਾ ਗੋਲ ਗੱਪਿਆਂ ਜਿਹੜਾ, ਮੈਂ ਉਹ ਨੂੰ ਐ ਲਿਖਾਇਆ। ਉਧਰ ਇੱਕ ਬਾਈ ਹੋਰ ਆ ਗਿਆ, ਬਾਈ ਉਹਦੇ ਗੈਲ ਵੱਜਿਆ, ਮੈਂ ਉਹ ਗਿਰ ਗਿਆ, ਮੈਂ ਪੈਰ ਜਲਾ ਲਿਆ।
ਹੂੰ
ਚੱਲ ਉਹ ਉਹਨਾਂ ਖੜ ਗਏ, ਮੈਨੂੰ ਲੱਗੇ ਪੁੱਛਣ ਤਾਂ ਐਂ ਕਰਿਆ ਐਂ ਕਰਿਆ ਹੈ ਤਾਂ ਮੈਂ ਨਿਆਣਾ ਚਾਹੀਦਾ ਚੱਲ ਸਤਾਰਾਂ ਅਠਾਰਾਂ ਸਾਲ ਦਾ ਲਾਇਸੈਂਸ ਬਣਿਆ ਵਾ।
ਹੂੰ ਹਾਂ।
ਕਹਿੰਦੇ ਕਿਹੜਾ ਪਿੰਡ ਹੈ? ਤੇ ਮਹਾ ਪਿੰਡ ਮਹਾਰਾਜ ਜੀ। ਕਹਿੰਦੇ ਇਕਬਾਲ ਵਾਲਾ ਪਿੰਡ? ਮਹਾ ਇਕਬਾਲ ਦਾ ਭਤੀਜਾ ਹੀ ਹੈ ਜੀ।
ਹਾਂ।
ਕਹਿੰਦੇ ਫਿਰ ਜਾ ਤੂੰ, ਕਹਿੰਦਾ ਅਸੀਂ ਆਪੇ ਦੱਸ ਦੂਗੇ ਇਕਬਾਲ।
ਨਹੀਂ ਨਹੀਂ, ਨੌ ਚੱਲਦਾ ਤਾ ਬਈ ਪੂਰਾ।
ਸ਼ੁਕਰ ਨੌ ਚੱਲਦਾ ਦਾ।
ਇੱਕ ਤਾਂ ਕਾਮਰੇਡ ਤੇ, ਕਾਮਰੇਡ ਤੇ ਨਾ, ਕਾਮਰੇਡ ਕਰਕੇ ਇੱਕ ਉਹਨਾਂ ਦੀ ਮੈਂ ਹੋਰ ਵੀ ਗੱਲ ਬਹੁਤ ਵਧੀਆ ਬਾਈ ਸੁਣੀ ਆ ਕਿ ਮੈਂ ਉਹਨੇ ਦੇਖ ਕੇ ਮੈਂ ਸੁਣੀ ਆ, ਕਹਿੰਦੇ ਵੀ ਉੱਥੇ ਨੰਗੇ ਪੈਰੀ ਜਾਣਾ ਹੈਨਾ, ਖੇਤਾਂ ਦੇ ਸਾਰੇ ਕਿਤੇ ਘੁੰਮਣਾ ਜਾਂ ਮੰਡੀ ਨੂੰ ਜਾ ਕੇ ਨੰਗੇ ਪੈਰੇ ਲੰਘ ਜਾਂਦੇ ਹੁੰਦੇ ਤੇ, ਜਿਵੇਂ ਸਾਈਕਲ ਪਰ ਸਬਜ਼ੀ ਸੁਬਜੀ ਸਬਜ਼ੀ ਸੁਬਜੀ ਵੀ ਲਾਉਂਦੇ ਹੁੰਦੇ ਤੇ ਵੀ ਨੰਗੇ ਪੈਰੀ ਘੁੰਮਣਾ ਸਾਰੇ ਕਿਤੇ।
ਹੂੰ, ਕਾਮਰੇਡ ਦੇ। ਹਾਂ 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 ਸਾਰੇ। ਹੂੰ ਬਈ ਦੇਖ ਲੈ ਪੁਰਾਣੀਆਂ ਯਾਦਾਂ ਆ ਗਈਆਂ।
ਬਹੁਤ ਬਾਈ।
ਕਈ ਵਾਰ ਨਾ ਜਿੱਕਣਾ ਹੁਣ ਮੈਂ ਸੂਟ ਪਾਇਆ ਵਾ, ਜਦ ਐਂ ਜਾਂਦਾ ਹੋਣਾ ਮੈਂ ਨਾਲੇ ਐ ਐ ਪਿਛਲੇ ਪੱਲੇ ਨੂੰ ਐਂ ਕਰ ਲੈਂਦੇ ਸੀ ਐਂ।
ਹੂੰ ਹੂੰ ਹਾਂ ਹਾਂ ਹਾਂ।
ਜਦ ਐਂ ਕਰਨਾ ਮੇਰੇ ਬਾਪੂ ਨਾਲ ਹੱਥ ਕਰ ਮੈਂ ਉਹਨੂੰ ਬਹੁਤ ਵਾਰ ਦੇਖਿਆ ਉਹਨਾਂ ਐ ਦੋ ਉਂਗਲੀ ਨਿਕਲ ਐਂ ਪੱਲੇ ਨੂੰ ਕਰਨਾ ਮੇਰੇ ਹੁਣ ਵੀ ਯਾਦ ਆ ਜਾਂਦਾ, ਮੈਂ ਉਹ ਪੱਲੇ ਨੂੰ ਐਂ ਕਰ ਦਿੰਦਾ ਵਿੱਚ ਦੇ।
ਅੱਛਾ। ਨਹੀਂ ਹੋਏ ਸਹੀ, ਸਹੀ ਗੱਲ ਆ।
ਬਹੁਤ ਬਾਈ ਉਹ ਟਾਈਮ ਸਾਨੂੰ ਕਿਸੇ ਦਾ ਫਿਕਰ ਨਹੀਂ ਤਾਂ ਹੁੰਦਾ।
ਨਹੀਂ ਬਾਈ,
ਜਦ ਚੱਲ ਹੈਗਾ ਤਾਂ ਬਈ ਸ਼ੈਲਰ ਦੇਖ ਲੈ, ਲੱਤਾ ਆਪਣਾ ਆਹ ਜੀਰੀ ਵਾਲਾ, ਜੀਰੀ ਅਸੀਂ ਗੇਰਿਆ ਹੁਣ ਸਾਨੂੰ ਐਂ ਥੋੜ੍ਹਾ ਪਰਵਾਹ ਵੀ ਸਾਡੀ ਗਿੱਲੀ ਆ ਸੁੱਕੀ ਆ, ਲੱਗ ਸਾਨੂੰ ਪਤਾ ਵਿਹਲੇ ਆ ਸ਼ਾਮ ਨੂੰ ਅਸੀਂ।
ਹਾਂ, ਜੀਰੀ ਵਾਲਾ ਸੈਲਰ ਵੀ ਕਰ, ਪਰ ਥੋੜਾ ਜਿਹਾ ਸਾਡੇ ਪਰਿਵਾਰ ਦਾ ਸਾਰਾ ਜਿੱਥੇ ਤੇ ਵਿਗੜਿਆ ਨਾ ਕੰਮ, ਸੈਲਰ ਕਰਕੇ ਵਿਗੜਿਆ।
ਹਾਂ ਬਸ ਸ਼ੈਲਰ ਕਰਕੇ ਹੋਇਆ ਬਸ।
ਹਾਂ, ਸੈਲਰ ਕਰਕੇ ਵਿਗੜ ਗਿਆ।
ਹਾਂ ਜਿਹੜਾ ਸ਼ੈਲਰ ਨੂੰ ਅਸੀਂ ਗਾਹਾਂ ਸ਼ੈਲਰ ਪਰ ਆਪਾਂ ਬੰਦੇ ਜਿਹੜੇ ਰੱਖ ਲਏ ਨਾ ਖਰੀਦਣ ਵਾਸਤੇ, ਉਹਨਾਂ ਨੇ ਫਿਰ ਨਹੀਂ ਦੇਖਿਆ ਕੁਛ ਵੀ, ਉਹ ਗਿੱਲੀ ਸੁੱਕੀ ਕਰਕੇ ਭਰਤਾ ਉਹਨਾਂ ਨੇ ਕੰਮ।
ਸੈਲਰ ਦੇ ਬੰਦੇ ਨੇ। ਹਾਂ ਹਾਂ। ਨਹੀਂ ਨਹੀਂ, ਉਹਨੇ ਵੀ ਗਿੱਲੀ ਸੁੱਕੀ ਦਾ ਵੀ ਚੱਕਰ ਨਹੀਂ ਤਾਂ, ਮਤਲਬ ਕਿ ਜ਼ਿਮੀਂਦਾਰਾਂ ਨੂੰ ਪੇਮੈਂਟ ਬਾਪੂ ਦੱਸਦਾ ਤਾ ਵੀ ਅਸੀਂ ਕਰਤੀ, ਠੀਕ ਆ, ਜਿੰਨੀ ਵੀ।
ਹੂੰ ਹਾਂ ਕਰਤੀ। ਉਹ ਆਹੋ ਉਹਨਾਂ ਸ਼ੈਲਰ ਨੇ ਤਾਂ ਹੀ ਰੋਕਿਆ ਵੀ ਤੁਹਾਡੀ ਜੀਰੀ ਸਾਰੇ ਮਾੜੀ ਭਰਤੀ, ਤੁਸੀਂ ਫਲਾਣਾ ਕਰਤਾ, ਉਹਨਾਂ ਪੇਮੈਂਟ ਰੋਕੀ ਆ ਉੱਥੇ ਵੀ, ਉਹਦਾ ਚੱਕਰ ਪੈ ਗਿਆ ਫਿਰ ਉਹਦਾ ਜਾ ਕੇ।
ਹਾਂ, ਉਹਨੇ ਉਹਨਾਂ ਨੇ ਥੋੜਾ ਪੇਮੈਂਟ ਸਾਰੀ, ਮਤਲਬ ਕਿ ਸਾਰੀ ਇੱਕ ਸੀਜ਼ਨ ਦੀ ਕਹਿੰਦਾ ਪੇਮੈਂਟ ਬਹੁਤ ਰੁਕ ਗਈ ਸੀ, ਉਹਦੇ ਕਰਕੇ ਦੇਣ ਦਾ ਥੋੜਾ ਹੋ ਗਿਆ।
ਬਸ ਹੂੰ
ਫਿਰ ਉਹ ਕਰਨਾ ਪਏਗਾ ਥੋੜੇ ਬਹੁਤੇ ਕੰਮ ਉਧਰ ਉੱਧਰ, ਜਦ ਤੇ ਸਿਸਟਮ ਹਿੱਲਿਆ।
ਬਸ ਹਿੱਲ ਗਿਆ ਸਿਸਟਮ ਜਾ ਫਿਰ ਇਹਨੇ ਨੂੰ ਬਾਪੂ ਇਹ ਸਾਨੂੰ ਛੱਡ ਗਿਆ।
ਹਾਂ ਹਾਂ, ਇੱਕ ਬੜਾ ਤਾਇਆ, ਉਹਦੇ ਕਰਕੇ ਫਿਰ ਸਾਰੇ ਘਰ ਦਾ ਸੰਤੁਲਨ ਹਿੱਲ ਗਿਆ, ਹੈ ਕਿ ਨਹੀਂ?
ਹਾਂ ਬੜਾ ਤਾਂ ਉਹਦੇ ਕਰਕੇ ਸਾਰਾ ਹਿੱਲ ਗਿਆ। ਨਹੀਂ ਹੁਣ ਚਲੋ ਅਸੀਂ ਉਹਨੂੰ ਵੀ, ਅਸੀਂ ਬਾਪੂ ਕਹਿੰਦੇ ਇੱਧਰ ਇਹਨੂੰ ਵੀ ਬਾਪੂ ਕਹਿੰਦੇ ਦੌੜੇ ਵਾਲੇ ਨੂੰ ਵੀ, ਇਹ ਜਿਹੜਾ ਆਪਣਾ ਆਹ ਬਾਪੂ ਹੁਣ ਗਿਆ ਇਹ ਤਾਂ ਉਹ ਤੇ ਬਹੁਤ ਚੱਲਦਾ ਤਾ।
ਹਾਂ, ਨਾ ਸਾਰੇ ਹੀ ਸਾਰੇ ਹੀ ਚੱਲਦੇ ਤੇ ਜਸਵੀਰ ਦਾ ਡੈਡੀ ਕਹਿੰਦੇ ਐ ਨੱਠੇ ਫਿਰਦੇ ਹੁੰਦੇ ਤੇ ਅੱਗੇ ਵੀ।
ਹਾਂ ਹੂੰ
ਹਾਂ, ਇਹ ਥੋੜੇ ਖਾਣ ਪੀਣ ਦੇ ਸ਼ੌਕੀਨ ਤੇ ਕਹਿੰਦੇ।
ਸ਼ਕੀਨ ਤੇ ਕਹਿੰਦਾ ਤਾਂ ਕੁਛ ਨਹੀਂ ਤਾਂ ਹੈਗਾ, ਫੇਰ ਵੀ ਬਾਜਾ ਨਹੀਂ ਡਰਤਾ।
ਹੈਂ। ਹਾਂ, ਨਹੀਂ ਬਾਈ, ਚਾਹੇ ਚਾਹੀਦਾ ਵੀ ਇੱਕਣੇ ਬਈ ਨਿਆਣੇ ਅੱਗੇ ਸਾਰੇ ਡਰਦੇ ਤੇ ਚਾਚੇ ਤਾਏ ਤੋਂ ਵੀ ਡਰਦੇ ਤੇ ਯਾਰ, ਹੁਣ ਕੋਈ ਕਿਸੇ ਹੁਣ ਆਪਣੇ ਮਾਪੇ ਤੇ ਨਹੀਂ ਅਗਲਾ ਨਿਆਣੇ ਡਰਦੇ।
ਹਾਂ ਡਰਤਾ। ਤੈਨੂੰ ਮੈਂ ਦੱਸਦਾ, ਅੱਜ ਅਸੀਂ ਸਕੂਲ 'ਚ ਜਾ ਕੇ ਆਏ, ਦਲਵੀਰ ਕਹਿੰਦਾ ਮੇਰੇ ਸਰਟੀਫਿਕੇਟ ਆਇਆ ਕਰਕੇ ਮਾਸੜ, ਕਹਿੰਦਾ ਮਾਸਟਰ ਆਈ ਗਈ ਜਾਂਦੇ, ਮੈਂ ਕਿਹਾ ਚੱਲ ਚੱਲਦੇ ਆ।
ਹੂੰ ਹਾਂ।
ਚੱਲ ਹੈਗੇ ਇੱਕ ਦੋ ਗਲੇ ਜਾਣਦੇ ਆ।
ਹੂੰ
ਉਸਨੇ ਉਹਨਾਂ ਨੇ ਕਿਹਾ ਹੈਗਾ ਦਿਖਾ ਤੈਨੂੰ ਸਾਰਾ ਕੁਝ ਫੋਲ ਕੇ ਵੀ ਆ ਪਿਆ ਤੇਰਾ ਭਾਈ, ਪੰਜਾਬੀ 'ਚ ਲੈਣਾ ਤਾਂ ਦੱਸ ਵੀ।
ਹੂੰ ਹੂੰ
ਇਹ ਕਹਿੰਦਾ ਮੈਂ ਖੇੜੀ ਜਾਇਆ ਉਹਦਾ, ਖੇੜੀ ਗਏ ਆ, ਖੇੜੀ ਮੈਂ ਸਤਾਸੀ 'ਚ ਨੌਵੀਂ ਕਰੀ ਆ।
ਹੂੰ।
ਹੁਣ ਉੱਥੇ ਯਾਦਦਾਸ਼ਤ ਆਈ ਉਹ ਆ, ਕਮਰੇ ਪਏ ਆ, ਹਾਲ ਪਏ ਆ, ਜਿਹੜੇ ਅਸੀਂ ਪੇਪਰ ਅੱਠਵੀਂ ਦੇ ਵੀ ਦੇ ਕੇ ਆਏ ਤੇ ਬੋਰਡ ਦੇ ਉੱਤੇ, ਫਿਰ ਅਸੀਂ ਦਸਵੀਂ ਦੇ ਵੀ ਉੱਥੇ ਦਿੱਤੇ ਆ।
ਹਾਂ,
ਹਾਂ, ਇਹਨੂੰ ਮੈਂ ਦਿਖਾਇਆ ਖੇਡ ਸਕੂਲ ਚ, ਮੈਂ ਲੈ ਪੁਰਾਣੀਆਂ ਚੀਜ਼ਾਂ ਪਈਆਂ ਵੀ ਆਹ ਇੱਧਰ ਕੱਚਾ ਹੁੰਦਾ ਤਾਂ ਮੈਂ ਇੱਥੇ ਖੇਲਣਾ, ਇੱਥੇ ਹੀ ਬੈਠ ਦਿੰਦੇ, ਉੱਧਰ ਵੀ ਪੱਕਾ ਵਧੀਆ ਬਣਾਇਆ ਹੋਇਆ ਸਕੂਲ, ਵਧੀਆ ਬਣਿਆ ਵਾ ਵੀ ਇੱਕ ਨਾ ਯਾਦਦਾਸ਼ਤਾਂ ਪੁਰਾਣੀਆਂ ਆਉਂਦੀ ਆ।
ਖੇੜੀ ਸਕੂਲ ਚ। ਹੂੰ ਨਹੀਂ ਨਹੀਂ ਨਹੀਂ, ਗੱਲ ਪੱਕੀ ਆ, ਉਹ ਤਾਂ ਹੈ ਹੀ ਹੈ।
ਹਾਂ
ਜਿਹੜਾ ਟਾਈਮ ਇਹ ਜਿਹੜਾ ਹੁਣ ਵਾਲਾ ਟਾਈਮ ਹੈ ਜਾਂ ਜਿਹੜਾ ਤੈਂ ਦੇਖ ਲਿਆ ਬਾਈ ਆ, ਚਲ ਮੈਂ ਵੀ ਤੇਰੇ ਨਾਲੋਂ ਥੋੜਾ ਬਹੁਤਾ ਘੱਟ ਦੇਖ ਲਿਆ ਹੋਣਾ ਮਤਲਬ ਕਿ, ਪਰ ਦੇਖਿਆ ਸਭ ਕੁਝ ਹੈ।
ਹਾਂ ਹੂੰ ਦੇਖਿਆ ਸਭ ਕੁਛ।
ਜਿਹੜਾ ਟਾਈਮ 'ਚ ਹੈਗਾ ਤੇਰੇ ਟਾਈਮ 'ਚ ਵੀ ਹੈਗਾ ਤਾਂ ਦਸ ਪੰਦਰਾਂ ਸਾਲ। ਕਿੰਨੀ ਉਮਰ ਹੋ ਗਈ ਬਾਈ?
ਮੇਰੀ ਬਵੰਜਾ ਸਾਲ ਹੋ ਗਈ।
ਬਾ ਮੇਰੇ ਤੇ ਹੈਗਾ ਬਾਰਾਂ ਕੁ ਸਾਲ ਬੜਾ ਬੜਾ ਤੂੰ, ਬਾਰਾਂ ਤੇਰਾਂ।
ਹਾਂ, ਜਾਣੀ ਤੈਨੂੰ ਉਹ ਦੱਸਦਾ ਵੀ ਉਸ ਟਾਈਮ ਨਿਆਣੇ ਡਰਦੇ ਤੇ ਮਾਸਟਰਾਂ ਤੇ, ਅਸੀਂ ਡਰਦੇ ਤੇ,
ਹਾਂ
ਅੱਜ ਯਾਰ ਕੁਛ ਹਰ ਅੱਜ ਕੁਛ ਹੋਇਆ ਪਿਆ ਤਾਂ ਚੱਲੋ ਮਾੜੀ ਮੋਟੀ ਲੜ ਲੁੱਟ ਹੋਣੇ ਨਿਆਣੇ,
ਅੱਜ ਕੋਈ ਪਰਵਾਹ ਹੀ ਨਿਆਣੇ ਉੱਥੇ।
ਹਾਂ ਹਾਂ
ਉਹਨਾਂ ਦੇ ਘਰ ਬੁਲਾਏ ਹੋਏ ਤੇ ਸਾਡੇ ਜੇ ਸਾਡੀ
ਘਰਦਿਆਂ ਨੂੰ ਬੁਲਾਇਆ ਵਾ, ਨਹੀਂ ਮਾਸਟਰ ਕੁਝ ਨਹੀਂ ਕਹਿ ਸਕਦੇ ਨਿਆਣੇ ਨੂੰ।
ਹਾਂ
ਕਟ- ਕਟਾਈ ਹੋ ਜਾਂਦੀ ਸੀ, ਉਹਨਾਂ ਨੇ ਸਾਡੇ ਪਰ ਡੰਡਾ ਫੇਰ ਦੇਣਾ,
ਹਾਂ
ਹਾਂ।
ਸਾਡੀ ਸਕੂਲ ਦੀ ਸਕੂਲ ਚ ਨਿਬੇੜ ਦੇਣੀ ਉਹਨਾਂ ਨੇ।
ਸਕੂਲ 'ਚ ਗਿਆ ਬ- ਆਪ ਘਰ ਤੇ ਵੀ ਡਰਦੇ ਤੇ ਆਪ ਵੀ ਵੀ
ਆ
ਹਾਂ
ਘਰੇ ਨਾ ਪਤਾ ਲੱਗ ਜਾਵੇ ਕਟਾਈ
ਘਰ ਨਾ
ਪਤਾ ਲੱਗ
ਹੋਈ,
ਪਤਾ ਲੱਗ ਜਾਵੇ। ਹੁਣ ਉਹ ਦੇਖ ਲੈ।
ਹੁਣ ਘਰਦਿਆਂ ਨੂੰ ਬੁਲਾ ਕੇ ਫੈਸਲਾ ਹੁੰਦਾ।
ਡਰਦੇ ਮਾਰੇ ਕੰਮ ਕਰਨਾ ਸਭ- ਹੁਣ ਤਾਂ ਸਕੂਲ 'ਚ ਉਹਨਾਂ ਨੂੰ ਕੁੱਟਣੇ ਤੇ ਮਨਾ ਕਿ ਤਾਂ ਹੀ ਤਾਂ ਨਿਆਣੇ ਨਹੀਂ ਪੜ੍ਹਦੇ।
ਹਾਂ, ਜਦ ਤਾਂ ਬਾਈ
ਉਹ ਕਹਿੰਦਾ ਮਾਸਟਰ ਕਹਿੰਦਾ ਸਾਨੂੰ, ਕਹਿੰਦਾ ਉੱਥੇ ਬਹਿ ਜਾਓ ਦਸ ਕੁ ਮਿੰਟ, ਕਹਿੰਦਾ ਅਸੀਂ ਮਾਂ ਬਾਪ ਨਿਆਣਿਆਂ ਦੇ ਬੁਲਾਏ ਵੇ ਨਾ ਤਾਂ ਫੈਸਲਾ ਕਰਾ ਦੇ ਨਿਬੇੜਦੀ ਵੀ ਫਿਰ ਥੋੜ੍ਹੀ ਗੱਲ ਕਰਦੇ ਤਾਂ ਕਰੀ ਉਹਨਾਂ ਨੇ ਗੱਲ।
ਹੂੰ
ਹੂੰ
ਮੈਂ ਤੁਹਾਨੂੰ ਦੱਸਦਾ ਵੀ ਜਦ ਉਹ ਟਾਈਮ ਸਕੂਲ ਵਾਲੇ ਸਾਡੇ ਕਿੱਥੇ ਕਿੱਥੇ ਗੁਰਮੁਖ ਰਾਈ ਗੱਗੇ ਦਾ ਡੈਡੀ ਕਿੱਥੇ ਦਾ, ਛੇ ਛੇ ਫੁੱਟ ਦੇ ਨਿਆਣੇ ਪੜ੍ਹਦੇ ਉੱਥੇ ਭਾਅ ਵਾਲੀ ਏ, ਮਾਸਟਰ ਜਦੇ ਡੰਡਾ ਫੇਰ ਦਿੰਦੇ ਤੇਰੇ ਦੇ ਕਰਦੇ ਕਿ
ਨਹੀਂ ਨਹੀਂ ਹੂੰ ਹੂੰ
ਡੰਡਾ ਹੋਰ ਸੁਣ,
ਉਹੀ ਗੱਲ ਹੈ, ਡਰਦੇ ਤੇ ਯਾਰ ਚੱਲਦੇ।
ਡਰਦੇ ਤੇ
ਉਹ ਹੋਰ ਵੀ ਗੱਲ ਤੀ, ਜੇ ਤਾਂ ਡੰਡਾ ਫੇਰਨਾ ਹੈ ਸਾਨੂੰ ਐ ਤੇਰੇ ਮਾਰਦਾ ਡੰਡਾ ਤਾਂ ਐ ਨਹੀਂ ਬਾਅਦ ਚੋਂ ਪਤਾ ਲੱਗਣਾ ਵੀ ਮਾਰਿਆ ਕਾਹਤੇ ਆ।
ਹਾਂ,
ਅਗਲਾ ਹੁਣ ਚਾਹੇ ਕਸੂਰ ਹੋਵੇ ਫਿਰ ਵੀ ਆਕੜਦਾ।
ਆਕੜਦਾ
ਨਹੀਂ ਨਹੀਂ ਆਕੜਦੇ ਨਿਆਣੇ ਤਾਂ ਹੀ ਤਾਂ ਬਾਈ ਹੁਣ ਵਿਗੜੇ ਆ।
ਹਾਂ, ਹੋਰ ਕਿਆ।
ਉਹ ਗੱਲ ਨਹੀਂ, ਮੈਂ ਉਹੀ ਗੱਲ, ਇਹ ਆਖਰੀ ਦੌਰ ਆ ਆਪਣਾ
ਨਹੀਂ ਮਾਸਟਰ ਸਾਡੇ ਸਿਆਣੇ ਹੋ ਗਏ।
ਹੂੰ
ਹੂੰ ਵਾਹ
ਆਪਣੇ ਟਾਈਮ 'ਚ ਜਿਹੜਾ ਕੁਝ ਦੇਖ ਲਿਆ ਸੀ ਸਭ ਕੁਝ ਦੇਖਿਆ ਵਾ ਗਾਣਾ।
ਅਸੀਂ ਬਾਈ ਸਟਾਫ ਰੂਮ ਜਾਣ ਤੇ ਡਰਦੇ ਹੁੰਦੇ ਤੇ ਹੁਣ
ਦੇਖਿਆ
ਟੋਬੇ 'ਚ ਵੜ ਕੇ ਡੰਗਰ ਵੀ ਨਲਾਏ ਹੋਏ ਆ ਅਸੀਂ, ਸਭ ਕੁਝ ਕਰਿਆ
ਹਾਂ
ਸਭ ਕੁਛ ਨਾਤੇ ਵੀ
ਹੋਇਆ ਆ। ਨਿਆਣਿਆਂ ਨੂੰ ਇੱਕਣਾ ਖੇਲਦਾ ਪਤਾ ਨਹੀਂ ਹੋਣਾ ਆਪਣਿਆਂ ਨੂੰ ਵੀ ਆਹ ਖੇਲ ਵੀ ਹੈਗਾ ਪੀਰ ਪਲੰਗੜਾ ਹੋਰ ਪਿੱਪਲਾਂ ਪਰ ਹੋਰ ਕਿੰਨਾ ਕੁ ਸਭ ਕੁਝ ਖੇਡ ਕੇ।
ਹਾਂ ਟੋਬੇ ਟੋਬਿਆਂ ਵਿੱਚ ਤੇ ਗਾਰਾ ਕੱਢ ਕੇ ਕੋਠੇ ਵੀ ਲਿਪੇ ਆ, ਤਸਲੇ ਚ ਲਿਆ ਲਿਆ ਘਰ ਨੂੰ।
ਅੱਜ ਗਏ ਆ, ਮਾਸੜ ਕਹਿੰਦਾ ਕੋਈ ਹੈ- ਫਿਰਦਾ ਹੀ ਨਹੀਂ ਬਾਹਰ, ਅਸੀਂ ਉਂਝੋ ਫਿਰੀ ਜਾਂਦੇ ਤੇ ਬਾਹਰ ਹਰੇਕ ਦੇਖਦੇ, ਹੁਣ ਕੋਈ ਨਿਕਲਦਾ ਹੀ ਨਹੀਂ ਸਕੂਲ ਤੇ ਬਾਹਰ।
ਸਾਡੇ ਨਾ ਨਹੀਂ ਬਾਈ, ਪੁਰਾਣੇ ਜ਼ਮਾਨੇ ਇਹ ਨਹੀਂ ਆਉਣੇ, ਬਸ ਆਖਰੀ ਪੀੜ੍ਹੀ ਹੈ ਇਹ ਜਿਹੜੀ ਹੈਗੀ ਹੈ ਹੈਂ
ਹਾਂ ਬਸ।
ਹਾਂ
ਬਸ ਇਹ ਸਾਡੇ ਪਹਿਲਾਂ ਹੋਰ ਕਿਸੇ ਨੂੰ ਨਹੀਂ ਪਤਾ ਲੱਗਣਾ ਵੀ ਕਿਆ ਹੈ। ਹੋਰ ਸੁਣਾਓ, ਜੀਰੀ ਠੀਕ ਹੈ ਮੇਰੀ?
ਸਾਡੇ ਕੋਲ ਕੋਈ ਜੀਰੀ ਐਨ ਵਧੀਆ।
ਜੀਰੀ ਤੇਰੀ ਠੀਕ ਆ। ਅਸੀਂ ਇੱਧਰ ਇਹਦਾ ਖੇੜੀ ਕਰਾਉਣ ਗਿਆ ਤਾਂ ਕੰਮ ਜਿਹੜਾ ਹੈਗਾ ਤਾਂ ਸਰਟੀਫਿਕੇਟ ਦਾ, ਕਹਿੰਦਾ ਕਾਲਾ ਫਿਰਦਾ, ਕਹਿੰਦਾ ਚੱਲ ਕਾਲੇ ਕੋਲ ਦੇਖ ਕੇ ਆਏ, ਕਹਿੰਦਾ ਕੋਈ ਮੋਟਰ ਅਮਰੂਦ ਮਾਰੇ ਲੱਗੇ ਹੋਏ ਤਾਂ ਨਿੰਮਾਂ ਹੀ ਲਾਈਆਂ ਮੈਂ।
ਹਾਂ, ਇਹ ਇੱਧਰ ਨੂੰ
ਹਾਂ
ਬਾਈ ਨਿੰਬ ਦੀ ਮੈਂ ਤੈਨੂੰ ਕਿਆ ਦੱਸਾਂ, ਇੱਥੇ ਅੰਬ ਤੇ ਸਾਡੇ ਪਰਾਂ ਅਮਰੂਦ ਤੇ
ਔਰ ਨਿੰਮਾਂ ਦੇ ਲੈ ਵੀਹ ਵੀਹ ਇਕੱਠੀਆਂ ਖੜੀਆਂ, ਅਮਰੂਦ ਇੱਕ ਵੀ ਨਹੀਂ ਹੈਗਾ।
ਮੈਂ ਤੈਨੂੰ ਚਲੋ ਤੈਨੂੰ ਵੀਰੇ ਮੈਂ ਦੱਸਦਾ ਉਹ ਸਾਰਾ,
ਜਿਹੜੇ ਤੈਨੂੰ ਬੂਟੇ ਦਿੱਤੇ ਉਹ ਕਿੱਥੇ ਲਾਏ ਨੇ?
ਇੱਕ ਤਾਂ ਮੈਂ ਦੇਖਿਆ ਨਹੀਂ।
ਠੀਕ ਹੈ। ਬਾਕੀ ਬਾਈ ਦੀ ਵੀਡੀਓ 'ਚ ਜਾਂ ਦਲਵੀਰ ਦੀ ਵੀਡੀਓ 'ਚ ਦੇਖ ਲਿਓ ਬਾਈ, ਉਹ 'ਚ ਬਣਾਉਂਦੇ ਆ। ਇਹ ਵੀਡੀਓ ਹੋ ਗਈ ਲੰਬੀ, ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।
ਠੀਕ ਹੈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।